ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ। ਸੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਚੈਨਲ ਦੇ ਉੱਤੇ ਤਾਂ ਕਿ ਤੁਸੀਂ ਗਲਤੀਆਂ ਦੱਸੋ, ਅਸੀਂ ਉਹਨਾਂ ਨੂੰ ਸੁਧਾਰੀਏ, ਹੋਰ ਕੋਈ ਨਾ ਕਹਿ ਦੇਵੇ ਕਿ ਜੈਸਮੀਨ ਤੂੰ ਐਦਾਂ ਕੀਤਾ, ਐਦਾਂ ਕੀਤਾ, ਠੀਕ ਆ। ਸੋ ਐਨੀਵੇਜ਼, ਚੱਲੇ ਆ ਜੀ ਅੱਜ ਰੋਪੜ ਸ਼ਹਿਰ ਦੇ ਵਿੱਚ, ਦੇਖਦੇ ਆ ਜੀ ਉੱਥੇ ਰੌਣਕ ਮੇਲਾ। ਕਰ ਰਹੇ ਆ ਜੀ ਇੱਕ ਸ਼ਾਪਿੰਗ। ਕੈਨੇਡਾ ਵਾਲੀ ਸਾਡੀ ਬੂਆ ਇਕਬਾਲ ਕੌਰ, ਅਮਰੀਕਾ ਵਾਲੀ ਸੌਰੀ, ਠੀਕ ਆ। ਉਹ ਕਹਿੰਦੇ ਕਿ ਜੈਸਮੀਨ ਮੰਮਾ ਤੂੰ, ਮੈਂ ਤਾਂ ਆਪਣੇ ਆਪ ਨੂੰ ਉਂਗੋਂ ਲਾਇਆ ਤੇ ਮਾਸੀ ਸੂਟ ਲੈ ਕੇ ਆਓ ਕੋਈ ਸੋਹਣਾ ਜਿਹਾ। ਮੈਂ ਕਿਹਾ ਜੀ ਲੈ ਇੱਕ ਦੀ ਗੱਲ ਕਰਦੇ ਆ, ਅਸੀਂ ਤਾਂ ਦੋ ਦੋ ਲੈ ਕੇ ਆਵਾਂਗੇ। ਕਹਿੰਦੀ ਜੀ ਅੱਛਾ। ਫਿਰ ਮੈਂ ਬਹੁਤ ਔਖੀ ਮਾਸੀ ਕੀਤੀ ਤਿਆਰ, ਠੀਕ ਹੈ। ਕਰਦੀ ਹਾਂ ਜੀ ਮੈਂ ਬੈਕ ਕੈਮਰਾ ਔਨ, ਸਭ ਨੂੰ ਮਿਲਿਓ ਜੀ ਬਾਰੀ ਬਾਰੀ ਸੇ। ਪਹਿਲਾਂ ਤਾਂ ਜੀ ਮਿਲੋ ਮੇਰੇ ਵੀਰ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ
ਹਾਏ ਕਿੰਨਾ ਕੰਮ, ਹਾਏ ਓਏ ਭਾਗਾਂ ਵਾਲੀ ਹੋਊਗੀ ਕੁੜੀ ਜਿਹਦੇ ਨਾਲ ਤੇਰਾ ਵਿਆਹ ਹੋਊਗਾ। ਮਿਲੋ ਜੀ ਸਾਡੀ ਅੰਬ ਜੀ ਨੂੰ।
ਅੰਬ ਜੀ ਨੂੰ ਮਿਲੋ ਭਾਈ।
ਸਤਿ ਸ਼੍ਰੀ ਅਕਾਲ ਬਾਬਾ ਲੋ।
ਇਹ ਅੰਬ ਨੇ ਹੁਣ ਜਾਣਾ ਆਪਣੇ ਵੀਰ ਨਾਲ ਟਿਊਸ਼ਨ।
ਅੱਛਾ ਠੀਕ ਆ, ਬੁਲਾਓ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਹਿੰਦੇ ਵੀ ਸੰਦੀਪ ਤਿਆਰ ਰਹਿੰਦੀ ਆ, ਮੈਂ ਚੱਲੀ ਆਂ ਜੀ ਰੋਪੜ ਨੂੰ।
ਅੱਛਾ, ਮੈਂ ਕਿਤੇ ਕਹਿਣ ਲੱਗੇ ਮੈਂ ਚੱਲੀ ਆਪਣੇ ਪੇਕਿਆਂ ਨੂੰ, ਕਿਉਂਕਿ ਮਾਸੀ ਦਾ ਸਟਾਈਲ ਉਦਾਂ ਦਾ ਸੀ। ਬੋਲਿਓ ਸਤਿ ਸ੍ਰੀ ਅਕਾਲ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਹਾਂਜੀ।
ਤੇ ਹੁਣ ਤੁਸੀਂ ਬਾਜ਼ਾਰ ਨੂੰ ਜਾਣਾ?
ਹਾਂਜੀ, ਬੁਆ ਨੇ ਫੋਨ ਆਇਆ, ਬੁਆ ਕਹਿੰਦੀ ਮੇਰਾ ਨਾਮ ਲੈ ਕੇ ਸੂਟ ਲੈ ਕੇ ਆ।
ਹੂੰ। ਚੱਲ ਕੋਈ ਗੱਲ ਨਹੀਂ ਹੁਣ।
ਫਿਰ ਹੁਣ ਅਸੀਂ ਤੁਹਾਨੂੰ ਪਤਾ ਵੀ ਉਹ ਵੀ ਤਾਂ ਲੈਣ ਨੂੰ ਫਿਰਦੇ ਹੀ, ਤੇ ਉਹ ਕਹਿੰਦੀ ਕੋਈ ਗੱਲ ਨਹੀਂ, ਕੋਈ ਰੋਕ ਟੋਕ ਨਹੀਂ, ਤੁਸੀਂ ਸੂਟ ਲੈ ਕੇ ਆਓ।
ਹੂੰ।
ਉਹ ਇੱਧਰ ਆ।
ਫਿਰ ਇਸ ਕਰਕੇ ਹੁਣ ਅਸੀਂ ਚੱਲੇ ਆ ਤੇ ਫਿਰ ਹੁਣ ਮਿਲਦੇ ਆ ਬਾਜ਼ਾਰ 'ਚ ਜਾ ਕੇ।
ਚੱਲ ਕੋਈ ਨਹੀਂ, ਜਾਏ ਆਓ।
ਕਰਨ ਪੁੱਤ ਨੂੰ ਪਾਣੀ ਦਾ ਗਲਾਸ ਲਿਆ ਦੇ, ਅਸੀਂ ਰੋਪੜ ਨਹੀਂ ਆਏ, ਤੈਨੂੰ ਬਰਗਰ ਲਿਆਉਂਗੇ ਹੁਣ।
ਹਾਂ, ਮਾੜਾ ਜਿਹਾ ਲਿਆ ਦੇ। ਤੈਨੂੰ ਬਰਗਰ ਲਿਆ ਦੂੰਗੀ, ਕੁਲਚਾ ਲਿਆ ਦੂੰਗੀ, ਅਸੀਂ ਜਿਹੜਾ ਕੁਝ ਬਣਿਆ ਸਰਿਆ ਕਰ ਦਾਂਗੀਆਂ। ਮੰਮੀ ਨੇ ਤਾਂ ਮੇਰੀ ਨੇ ਫਰੂਟੇ ਖਾਣਾ।
ਲਿਆ ਦੇ।
ਹੁਣ ਜੇ ਇੱਕ ਗੱਲ ਹੋਰ, ਮੈਨੂੰ ਭੇਜਣ ਤਾਂ ਤੁਸੀਂ ਲੱਗੇ ਨੀ। ਜਿਹੜੇ ਮੈਂ ਲੈ ਆਈ ਲੈ ਲਿਓ, ਐ ਨਾ ਕਿ ਉਹ ਵੀ ਮੈਨੂੰ ਨਹੀਂ ਪਸੰਦ ਮੋੜਿਆ।
ਬਸ ਗਏ।
ਕੋਈ ਗੱਲ ਨਹੀਂ, ਜੇ ਮੋੜਨੇ ਲਾਇਕ ਹੋਏ ਮੈਂ ਮੋੜ ਆਵਾਂਗੀ।
ਉਹ ਗੱਲ ਵੱਖਰੀ ਆ, ਆਪ ਜਾਇਓ।
ਪਹਿਲਾਂ ਹੀ ਸੋਚ ਲੋ ਸਿਆਪਿਓ ਤੁਸੀਂ ਵੀ ਮੋੜ ਨਹੀਂ ਆ।
ਨਹੀਂ ਮੋੜਦੇ, ਮੈਂ ਉਹ ਗੱਲ ਕਰਦੀ ਹਾਂ ਮਾਸੀ।
ਨਹੀਂ, ਮੈਂ ਨਹੀਂ ਮੋੜਨੇ ਦੀ ਗੱਲ ਨਹੀਂ, ਵੀ ਪਸੰਦ ਕਰ ਲਿਓ ਵੀ ਨਹੀਂ ਤੁਸੀਂ
ਠੀਕ ਆ
ਹਾਂ।
ਚੱਲੋ। ਲਓ ਜੀ, ਐ ਨਾ ਨਾ ਕਿ ਉਹ ਵੀ ਹਾਂ ਸੰਦੀਪ ਆਪਣੀ ਪਸੰਦ ਲਈ।
ਠੀਕ ਆ। ਹਾਂ, ਚਲੋ ਜੀ ਫਿਰ ਠੀਕ ਆ, ਤੁਹਾਨੂੰ ਰੋਪੜ ਜਾ ਕੇ ਮਿਲਦੇ ਆ ਅਸੀਂ, ਕਿਉਂਕਿ ਸਾਡਾ ਟਾਈਮ ਜਿਹਾ ਵੀ ਬਹੁਤ ਹੋ ਰਿਹਾ, ਸਾਨੂੰ ਬੈਂਕ 'ਚ ਵੀ ਕੰਮ ਆ ਥੋੜਾ ਮਾੜਾ ਮੋਟਾ, ਉੱਥੇ ਵੀ ਅਸੀਂ ਲੇਟ ਵੇਟ ਹੋ ਸਕਦੇ ਆ।
ਨਹੀਂ ਨਹੀਂ।
ਠੀਕ ਆ ਜੀ, ਫਿਰ ਰੋਪੜ ਜਾ ਕੇ ਮਿਲਦੇ ਆ।
ਪਹੁੰਚ ਗਏ ਜੀ ਅਸੀਂ ਕੁੱਲੂ ਵਾਲਿਆਂ ਦੀ ਹੱਟੀ ਦੇ ਉੱਪਰ।
ਸਾਰੇ
ਵੀਰ, ਹਾਂ, ਵੀਰਾ ਕਹਿੰਦਾ ਬਹੁਤ ਦਿਨਾਂ ਬਾਅਦ ਗੇੜਾ ਮਾਰਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਿਹਾ ਵੀਰੇ ਟੈਨਸ਼ਨ ਕਾਦੀ ਲੈਂਦਾ ਏ, ਅਸੀਂ ਆ ਗਏ।
ਹਾਂਜੀ ਹਾਂ, ਨਾ ਨਾ, ਅੱਜ ਆਏ ਆ, ਤੁਹਾਨੂੰ ਵਧੀਆ ਵਧੀਆ ਸੂਟ ਦਵਾਂਗੇ ਸਾਰੇ।
ਓਕੇ, ਠੀਕ ਆ, ਡਨ।
ਚਾਰ ਪੰਜ ਸੂਟ ਅੱਜ ਦੇ ਦੇਣੇ ਆ ਤੁਹਾਨੂੰ।
ਹਾਂ, ਇਹ ਗੱਲ ਹੈਗੀ ਆ।
ਅੱਗੇ ਦੇਖਣ ਲੱਗਣਗੇ, ਜੱਚਣਗੇ ਤਾਂ ਲੈ ਕੇ ਜਾਣੇ, ਨਹੀਂ ਲੈ ਕੇ ਨਹੀਂ।
ਆਪਾਂ ਦੇ ਹੀ ਦੇਣੇ ਆ।
ਉਹ ਪਹਿਲਾਂ ਹੀ ਤੁਸੀਂ ਮੁੰਡੇ ਨੂੰ ਪਹਿਲਾਂ ਨਾ ਦਬਾਓ, ਉਹਨੂੰ ਕੋਸ਼ਿਸ਼ ਤਾਂ ਕਰਨ ਦੋ ਖੁਸ਼ ਕਰਨ ਦੀ, ਠੀਕ ਨੀ?
ਹਾਂ, ਆਪਾਂ ਜ਼ਬਰਦਸਤੀ ਕਿਉਂ ਨਾ ਸਾਨੂੰ ਦੇਣੇ ਪੈ ਜਾਣ, ਆਪਾਂ ਦੇ ਕੇ ਭੇਜਾਂਗੇ, ਖਾਲੀ ਨਹੀਂ ਭੇਜਦੇ ਤੁਹਾਨੂੰ।
ਹਾਂ ਹਾਂ, ਇਹ ਗੱਲ ਹੈਗੀ ਆ।
ਆਹ ਦੇਖੋ, ਦੁਪੱਟਾ ਵੀ ਸੋਹਣਾ ਹੈ, ਸੂਟ ਵੀ ਸੋਹਣਾ, ਜਿਹੜਾ ਪਾਉਂਗਾ ਵੀ ਹੰਡਾਊਂਗਾ ਵੀ।
ਖਾਣਾ ਨਹੀਂ ਜ਼ਿਆਦਾ ਚੰਨੀ ਨਾ।
ਇਹ ਫਰੈਸ਼ ਹੈ ਨਾ ਦੁਪੱਟਾ, ਤਦ ਕਰਕੇ ਛੋਟਾ ਲੱਗ ਰਿਹਾ।
ਲੋ ਜੀ, ਵੀਡੀਓ ਸ਼ੁਰੂ ਕਰਦਾ ਹੈ, ਮੁੰਡੇ ਨੂੰ ਕਹਿ ਦੇ ਐਕਟਿਵ ਹੋ ਜਾਏ।
ਉਹ ਤਾਂ ਜਦ ਧੋ ਹੋ ਜਾਣਾ ਫਿਰ ਆਪਣੇ ਆਪ ਹੀ ਖੁੱਲ ਜਾਣਾ ਇਹਨੇ।
ਹੂੰ, ਬੁਲਾਓ ਜੀ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ, ਸ੍ਰੀ ਅਕਾਲ।
ਪ੍ਰਾਈਸ ਕੀ ਆ
ਨਹੀਂ, ਅੱਜ ਤੁਸੀਂ ਦੋਹੇ ਲਾਲ ਲਾਲ ਹੋਏ ਪਏ ਆ।
ਪ੍ਰਾਈਸ ਨਾ ਪੁੱਛੋ,
ਹਾਂਜੀ, ਅੱਜ ਦੋਵੇਂ ਅਸੀਂ ਲਾਲ ਲਾਲ ਹੋਏ।
ਇਹ ਜੋ
ਕਿਆ?
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ,
ਫਿਰ ਮਾੜੇ ਜਿਹੇ ਸੋਹਣੇ ਸੋਹਣੇ ਸੂਟ ਦਿਖਾਓ, ਤੁਹਾਨੂੰ ਪਤਾ ਤੁਹਾਡੇ ਬਿਨਾਂ ਸਾਡੀ ਵੀਡੀਓ ਅਧੂਰੀ ਹੁੰਦੀ ਆ।
ਰੇਂਜ ਹੀ ਹੈ, ਇਹ ਜ਼ਿਆਦਾ ਮਹਿੰਗੇ ਨਹੀਂ ਹੈ।
ਤੁਸੀਂ ਜਾਨ ਆ ਵੀਡੀਓ ਦੀ।
ਠੀਕ ਹੈ, ਠੀਕ ਹੈ ਜੀ, ਐਨ ਵਧੀਆ ਵਧੀਆ ਦਿਖਾਉਂਦੇ ਜੀ।
ਹਾਂ, ਘੈਂਟ ਘੈਂਟ ਜੇ ਦਿਖਾ ਦਿਓ। ਮਾਸੀ ਖੁਸ਼ ਕਰਕੇ ਭੇਜਣੀ, ਮੈਨੂੰ ਘਰ ਜਾ ਕੇ ਕਹਿ ਦਿੰਦੀ ਤੇਰੇ ਭਾਈ ਵਧੀਆ ਸੂਟ ਨਹੀਂ ਦਿਖਾਉਂਦੇ।
ਮੈਂ ਕਹਿੰਦਾ ਮਾਸੀ ਦੇ ਬੱਲੇ ਬੱਲੇ ਕਰਾ ਦੇਣੇ ਅੱਜ ਹੀ,
ਕੋਈ ਸੂਟ
ਹਾਂ,
ਨਾ ਟੈਨਸ਼ਨ ਲਓ।
ਮੈਂ ਸੂਟ
ਬਿਲਕੁਲ ਸਹੀ ਹੈ, ਲਿਆਓ ਦਿਖਾਓ ਫਿਰ।
ਠੀਕ ਹੈ ਜੀ।
ਹਾਂ,
ਨਾਲੇ ਹੈ ਪਿਓਰ ਕੈਮਰਿਕ ਕਾਟਨ ਹੈ, ਕੋਈ ਗਰਮੀ ਨਹੀਂ ਲੱਗਣੀ, ਕੋਈ ਕੁਛ ਨਹੀਂ ਹੋਣਾ ਕੱਪੜੇ ਨੂੰ।
ਗਾਜਰੀ ਕਲਰ ਨਹੀਂ ਹੋਆ, ਬਰਾਊਨ ਕਲਰ
ਆ ਗਾਜਰੀ ਵੀ ਦੇ ਦਾਂਗਾ, ਗਾਜਰੀ ਲੈ ਲਓ, ਚਾਹੇ ਪੀਲਾ ਲੈ ਲਓ, ਚਾਹੇ ਹਰਾ ਲੈ ਲਓ।
ਉਹਨੇ ਸਾਲਟ ਵੀ ਆਹੀ ਪਾਈ ਵੀ ਆ।
ਹੋਰ ਕੀ ਹੈ ਜੀ। ਆ ਲਓ, ਆ ਦੇਖੋ ਭਾਬੀ ਦਾ ਵਧੀਆ ਫਸਟ ਕਲਾਸ।
ਹੋਰ ਭਾਬੀ ਦਾ ਭਾਬੀ ਦਾ ਕਿਆ ਹਾਲ ਆ? ਵਧੀਆ, ਚਲ ਠੀਕ।
ਅਰੇ ਭਾਈ, ਸਾਰੇ ਆ ਗਏ ਬੁਟੀਕ ਵਾਲੇ ਡਿਜ਼ਾਈਨਰ
ਆ ਦੇਖੋ, ਸਾਰੇ ਨਵਾਂ ਨਵਾਂ ਮਾਲ
ਅੱਛਾ,
ਪੀਸ, ਸਾਰੇ ਪੀਸ, ਸਾਰੇ
ਹੈ,
ਹਾਂ,
ਅਲੱਗ-ਅਲੱਗ ਪੀਸ ਹੈ, ਅਲੱਗ-ਅਲੱਗ ਡਿਜ਼ਾਈਨ ਦੇ ਜੀ।
ਜਿਹਨੂੰ ਦਊਂਗੇ ਅਗਲਾ ਪਾਉਂਗਾ ਤੇ ਹੰਡਾਊਂਗਾ।
ਹੂੰ,
ਧੋਈ ਜਾਓ, ਪਾਈ ਜਾਓ, ਬਸ ਅੰਦਰ ਬਾਹਰ ਪਾਉਣ ਵਾਲੀ ਆਈਟਮਾਂ ਹੀ ਆ ਇਹ।
ਆਹ ਚਾਹੀਦੀ ਆ ਵਾਲਾ ਪੀਸ,
ਇਹ ਉਹ ਚੀਜ਼ ਨਹੀਂ ਹੈ ਵੀ ਇੱਕ ਵਾਰੀ ਪਾਇਆ ਤੇ ਅਲਮਾਰੀ ਦਾ ਗਹਿਣਾ ਬਣ ਗਿਆ।
ਆਹ ਵਾਲਾ ਚਾਹੀਦੀ ਮੈਡਮ
ਹਾਂ
ਜਿੱਦਾਂ ਮਰਜ਼ੀ ਪਾਓ ਸੂਟ ਹੰਡਾਓ।
ਨੂੰ, ਹਾਂ ਕਰੇ ਚਾਹੇ ਨਾ ਕਰੇ।
ਆਹ ਦੇਖੋ,
ਸਭ ਤੋਂ ਸੁਪਰ ਡਿਜ਼ਾਈਨ ਹੈ ਸਾਡੀ ਦੁਕਾਨ ਦਾ ਜੀ, ਸਭ ਤੋਂ
ਹਾਂ
ਆਹ ਲਓ ਜੀ, ਐਨ ਪ੍ਰਿੰਟਡ ਹੈ ਸੂਟ,
ਸੁਪਰ ਕਲਰ, ਸੁਪਰ ਡਿਜ਼ਾਈਨ। ਇਹ ਕਲਰ ਹੀ ਪਾ ਲੈਂਦੇ ਆ ਜੀ।
ਉਹ ਦਿਖਾ ਤੂੰ ਜਿਹੜਾ ਮੈਨੂੰ ਸੋਹਣਾ ਲੱਗਦਾ, ਬਰਾਊਨ ਜਿਹਾ
ਫੈਂਸੀ ਸੂਟ। ਕਿਹੜਾ ਲਓ? ਲਓ ਲਓ, ਜਿਹੜਾ ਤੁਸੀਂ ਕਹੋਗੇ ਆਪਾਂ ਉਹ ਦਿਖਾ ਦਾਂਗੇ।
ਹਾਂ ਬਾਈ ਜੀ,
ਲਓ, ਆਹ ਲਓ ਜੀ, ਆਹ ਲਓ।
ਇਹ ਸਾਰੇ ਮਾਲ ਕੱਲ ਖੋਲਣਾ ਸੀ, ਤੁਹਾਡੇ ਕਰਕੇ ਆਜੇ ਖੋਲਤੇ ਜੀ।
ਅੱਜ ਖੋਲਤਾ ਸੂਟ,
ਆ
ਖੁੱਲੇ ਵੇ ਤੇ
ਸਾਰੇ ਨਿਊ ਮਾਲ ਹੈ ਜੀ।
ਅੱਜ ਤੁਸੀਂ ਆਏ ਨਾ, ਸਾਨੂੰ ਪਤਾ ਲੱਗ ਗਿਆ ਤੁਸੀਂ ਆਉਣਾ ਅੱਜ, ਤਦ ਕਰਕੇ।
ਉਹ ਚਲੋ, ਚਾਹੇ ਕੱਲ ਖੋਲੇ ਚਾਹੇ ਹੁਣ ਖੋਲੇ, ਉਹਨਾਂ ਨੇ ਮਾਣ ਤਾਣ ਤਾਂ ਕਰਤਾ ਵੀ
ਇਹਦਾ ਕੀ
ਆਹੀ
ਤੁਹਾਡੇ ਕਰਕੇ ਖੋਲੇ।
ਪ੍ਰਾਈਸ ਹੈ?
ਗੱਲ ਹੈ, ਖਾਣ ਵੀ ਨਹੀਂ ਕਰਦੀ ਭੈਣ
ਇਹਦੀ ਪਿਓਰ ਦੀ ਚੁੰਨੀ ਹੈ, ਕਾਟਨ ਹੈ ਇਹ।
ਪਿਓਰ ਦਾ ਦੁਪੱਟਾ, ਪਿਓਰ ਦਾ,
ਨਹੀਂ ਨਹੀਂ, ਪਿਓਰ ਦਾ
ਮੰਮੀ ਨੂੰ ਦੇਖ ਤਾਂ
ਪਿਓਰ ਕਾਟਨ।
ਦੁਪੱਟਾ ਹੈ।
ਪਿਓਰ ਆ ਪਰ ਰੰਗ ਨਹੀਂ ਸੋਹਣਾ, ਰੰਗ
ਹਾਂ
ਰੰਗ ਕਿਉਂ ਕੌਣ ਕਹਿ ਦੂੰਗਾ ਫਿੱਕਾ?
ਫਿੱਕਾ ਹੈ ਮਾਸੀ, ਬਾਕੀ ਤੁਸੀਂ ਦੇਖ ਲਓ।
ਮੰਮੀ ਪਾ ਕੇ,
ਆ ਮੇਰੀ ਮੰਮੀ ਕੋਈ ਛੋਟੀ ਮੋਟੀ ਚੀਜ਼ ਨਹੀਂ।
ਮੈਂ ਕਹਿੰਦਾ ਮੰਮੀ ਨੇ ਸੂਟ ਪਾ ਲਿਆ, ਜਵਾਨ ਹੋ ਜਾਣਾ ਮੰਮੀ ਨੇ।
ਜਾਸਮੀਨ ਸੋਬਰ ਕਲਰ ਹੈ, ਲਾਈਟ ਕਲਰ
ਹਾਂ, ਮੀਡੀਅਮ ਚਾਰਟ ਹੈ,
ਦੇਖ ਲਓ, ਤੁਹਾਨੂੰ ਜੇ ਪਸੰਦ
ਹੈ
ਪੇਸਟਲ ਸ਼ੇਡ ਹੈ।
ਆ।
ਨਹੀਂ ਮੰਮੀ ਕੋਲ ਕਲਰ ਇਹ।
ਹੈਗਾ ਏ, ਹੈਗਾ ਮੰਮਾ ਕੋਲ ਸੂਟ ਏਦਾਂ ਦਾ ਆ, ਰੰਗ ਆਹੀ ਆ,
ਕਿਹੜਾ? ਮੈਨੂੰ ਰੰਗ ਦੱਸ ਕਿਹੜਾ, ਕਲਰ ਦੱਸ ਕੇ ਇੱਥੇ ਕਿਹੜਾ
ਸਾਈਡ ਤੇ ਰੱਖ ਲਓ, ਸੈਮੀ
ਕਲਰ ਆਹੀ ਆ,
ਕਦ ਪਾਇਆ, ਕਦ ਪਾਇਆ?
ਪਾ ਲਿਆ।
ਸੈਮੀ ਚ ਰੱਖ ਲਓ, ਸੈਮੀ ਚ ਕੋਈ ਨਾ।
ਇਹਨੂੰ ਵੈਸੇ ਕੱਢ ਕੇ ਤਾਂ ਰੱਖ ਲਓ ਸਾਈਡ
ਹਾਂ,
ਨਹੀਂ, ਮੈਂ ਖੜ ਜਾ, ਮੰਮੀ ਨੂੰ ਵੀਡੀਓ ਕਾਲ
ਤੇ,
ਆ ਜਾ ਵੀਰੇ,
ਲਾਉਣੀ।
ਕੋਈ ਨਾ, ਕੋਈ ਸਾਈਡ ਤੇ ਲਓ ਜੀ,
ਲਾਓ ਵੀਡੀਓ ਕਾਲ। ਇਹਨੂੰ ਸਾਈਡ ਪਰ ਵੈਸੇ ਕੱਢ ਕੇ ਰੱਖ ਲਓ।
ਆ ਸਾਈਡ ਤੇ ਕਰਦੇ ਕਾਰ ਜ਼ਰੂਰ ਦੀ
ਆ ਵੀ ਸਟਾਕ ਆਪਣੇ ਕੋਲੇ ਰੱਖ।
ਹਾਂ,
ਮੈਨੂੰ।
ਇੱਕ ਆਹ ਦੇਖੋ ਪੀਸ, ਆ ਵੀ ਬਹੁਤ ਸੋਹਣਾ, ਕਲਰ ਵੀ ਟੌਪ ਦਾ, ਸੂਟ ਵੀ ਸੋਹਣਾ ਹੈ।
ਹਾਂ, ਆਹ ਜ਼ਰੂਰ ਕਰਿਓ ਜੀ।
ਕਢਾਈ ਜੀ ਬਹੁਤ ਇਹਦੇ ਵਿੱਚ।
ਮੈਂ ਕਹਿੰਦਾ
ਕਢਾਈ ਕਮਾਲ ਆ, ਅੱਜ ਕੱਲ ਕਢਾਈ ਕੌਣ ਪਾਉਂਦਾ ਏ?
ਨਹੀਂ ਯਾਰ ਮਾਸੀ, ਆ ਤੇਰੇ ਤੇ ਜਚਣਾ, ਦੇਖ ਤਾਂ ਲੈ ਇੱਕ ਵਾਰ।
ਮੈਂ ਕਹਿੰਦਾ ਮਾਸੀ ਦੀ ਟੌਰ ਬਣ ਜਾਣੀ ਸੂਟ ਪਾ ਲਿਆ। ਆਹ ਦੇਖੋ,
ਹਾਂ, ਸਾਰੇ ਪੁੱਛੂਗੇ ਕਿਹਦੀ ਮਾਸੀ ਆ, ਕਿਹਦੀ ਮਾਸੀ ਆ।
ਹੋਰ ਕਿਆ, ਸਾਰਿਆਂ ਨੇ ਕਹਿਣਾ ਸੂਟ ਲੈ ਕੇ ਕਿੱਥੇ ਤੋਂ ਆਏ ਆ, ਇਹ ਕਹਿਣਾ ਕੁੱਲੂ ਵਾਲੇ, ਕੁੱਲੂ ਵਾਲੇ।
ਹਾਂ,
ਆ ਦੇਖੋ, ਫੁੱਲ ਪਿਓਰ ਦਾ ਦੁਪੱਟਾ ਐਨ ਪ੍ਰਿੰਟਡ ਫੈਂਸੀ ਦੁਪੱਟਾ ਹੈ, ਪਾਰਟੀ ਵੇਅਰ ਵੀ ਪੈ ਜਾਣਾ, ਅੰਦਰ ਬਾਹਰ ਜਿੱਦਾਂ ਮਰਜ਼ੀ ਪਾਓ ਸੂਟ ਨੂੰ, ਕੋਈ ਗਰਮੀ ਨਹੀਂ ਲੱਗਣੀ, ਕੁਛ ਨਹੀਂ ਹੋਣਾ, ਐਨ ਠੰਡਾ ਕੱਪੜਾ ਨਾਲੇ ਪਿਓਰ ਕਾਟਨ ਚ।
ਹੂੰ ਹੂੰ
ਆ ਲਓ, ਇੱਕ ਚੀਜ਼ ਆ ਲੈ ਕੇ ਆਇਆ ਮੈਂ, ਆ ਵੀ ਬਹੁਤ ਪਿਆਰਾ ਸੂਟ ਹੈ ਕਾਟਨ ਚ। ਸਾਰੀ
ਲਾ ਲਓ ਤੁਸੀਂ ਵੀਡੀਓ
ਸਾਰੇ
ਕਾਟਨ ਦੀ ਉਹ
ਕਰੋ।
ਸਿਲੈਕਟਡ ਪੀਸ ਹੈ ਜੀ।
ਵੈਰਾਈਟੀ ਦਿਖਾ ਰਿਹਾ, ਤਕਰੀਬਨ ਜਿੰਨੇ ਵੀ ਪੀਸ ਦਿਖਾ ਰਿਹਾ ਸਿਲੈਕਟਡ ਦਿਖਾ ਰਿਹਾ ਹੈ।
ਇਹ ਰਾਮ ਟੈਕਸ ਲਾਉਂਦਾ ਇਹ ਵਾਲਾ ਬੇਜ ਜੀ,
ਆ ਲਓ। ਹਾਂ,
ਆ ਵੀ ਕਿੰਨਾ ਸੋਹਣਾ ਰੰਗ ਆ।
ਇਹ ਪੀਸ ਬਹੁਤ ਪਿਆਰਾ।
ਆ ਨਾਲੇ ਮਾਸੀ ਕਹਿੰਦੀ ਹੋਈ ਸੀ ਰਾਮ ਟੈਕਸ, ਰਾਮ ਟੈਕਸ ਵਾਲੇ ਦਿਖਾਓ, ਰਾਮ ਟੈਕਸ ਹੀ
ਵਾਹ,
ਦਿਖਾਇਓ ਇਹਦਾ ਦੁਪੱਟਾ।
ਦਿਖਾਤਾ ਆਪਾਂ ਨੇ।
ਦੁਪੱਟਾ ਦਿਖਾ ਭੈਣ ਨੂੰ।
ਦੁਪੱਟਾ ਦੇਖੋ,
ਮੈਂ ਕਹਿੰਦਾ ਦੁਪੱਟਾ ਸਭ ਤੋਂ ਸੁਪਰ ਕੁਆਲਿਟੀ ਆ।
ਦੀਦੀ ਨਾਲ ਗੱਲ ਕਰਾਇਓ,
ਆ ਦੇਖੋ, ਆ ਵੀ ਦੁਪੱਟਾ ਟੌਪ ਦਾ, ਆ ਦੇਖੋ ਰਾਮ ਟੈਕਸ ਦਾ ਸੂਟ ਆ, ਦੇਖੋ ਕਾਪੀ
ਦੀਦੀ ਨਾਲ, ਦੀਦੀ ਨਾਲ ਗੱਲ ਕਰਾਇਓ।
ਲਓ ਜੀ, ਹੈ ਦੁਪੱਟਾ ਟੌਪ ਦਾ ਕਿਹਨੇ ਦੱਸੋ ਜੀ।
ਖੁੱਲਾ ਡੁੱਲਾ ਦੁਪੱਟਾ ਟੌਪ ਦਾ ਨਾਲੇ ਐਨ।
ਇਹ ਤਾਂ ਕਹਿੰਦਾ ਸਾਡੀ ਭਾਬੀ ਲੈ ਕੇ ਗਈ ਹੋਣੀ ਆ ਸੂਟ, ਉਹਦੇ ਪਰ ਸੋਹਣਾ ਲੱਗਦਾ ਤਾਂ ਪਾਇਆ ਵਾ ਤਾਂ ਕਹਿੰਦਾ।
ਹਾਂ, ਉਹੀ ਗੱਲ ਆ, ਮਾਸੀ ਤੇ ਵੀ ਸੋਹਣਾ ਲੱਗੂਗਾ
ਪ੍ਰਾਈਸ ਕੀ ਆ
ਇਹ
ਪਾਇਆ ਵਾ
ਆ
ਇਹਦਾ ਵਿੱਚ?
ਇਹ
ਜੇ।
ਪ੍ਰਾਈਸ ਕੀ?
ਬਾਈ ਸੌ ਦੇ ਦੋ ਹੋਣੇ ਜੀ।
ਇਹ ਬਾਈ ਸੌ ਦੇ ਦੋ।
ਵੈਸੇ ਰੇਟ ਪੰਦਰਾਂ ਪਚਾਨਵੇਂ ਹੈ, ਲੇਕਿਨ ਤੁਹਾਡਾ ਬਲੈਕ
ਠੀਕ ਆ, ਮੈਨੂੰ ਇਹਦੇ ਵਿੱਚ ਹੋਰ ਕਲਰ ਤਾਂ ਦਿਖਾ ਦਿਓ ਆਹੀ
ਹਾਂ ਹਾਂ,
ਹੋਣਾ ਇੱਕ ਜੀ, ਬਲੈਕ।
ਡਿਜ਼ਾਈਨ ਚ।
ਆਹੀ ਡਿਜ਼ਾਈਨ 'ਚ ਹੋਰ ਕਲਰ ਆ।
ਕੋਈ ਨਾ, ਆ ਲੈ ਆ ਰੱਖ ਇੱਕ ਤਾਂ ਸਾਈਡ ਤੇ, ਕੋਈ ਨਾ।
ਨਹੀਂ ਰੱਖਣਾ ਸਾਈਡ ਤੇ, ਇਹਨੂੰ ਉੱਥੇ ਰੱਖ ਦੇ, ਮੈਂ ਦੇਖਦੀ ਹਾਂ, ਮੈਂ ਬਾਕੀ ਤਾਂ ਦੇਖ ਲਾਂ।
ਲਓ ਲਓ ਲਓ, ਭਾਬੀ ਭਾਬੀ ਸੂਟ ਪਾਈ ਸੋਹਣੀ ਲੱਗਦੀ ਤਾਂ ਮਾਸੀ ਨਹੀਂ ਲੱਗੂਗੀ?
ਉਹਨੇ ਉਹੀ ਕਿਹਾ ਵੀ ਸਾਈਡ ਪਰ ਕੱਢ ਦੋ ਵੀ ਤਾਂ ਹੀ ਤਾਂ ਮੈਂ ਕਿਹਾ ਭਾਬੀ ਤੇ ਜੱਜਦਾ ਤਾਂ ਮਾਸੀ ਕਾਹਨੂੰ ਵਿੱਚ ਤੇਰੇ।
ਉਹੀ ਕਹਿ ਰਿਹਾ। ਆ ਲਓ, ਇੱਕ ਆ ਵੀ ਸੂਟ ਬਹੁਤ ਸੋਹਣਾ ਆ, ਦੇਖੋ ਇੱਧਰ, ਕਲਰ ਵੀ ਸੋਹਣਾ, ਸੂਟ ਵੀ ਸੋਹਣਾ ਹੈ ਵੀ।
ਕਾਕਾ ਤਾਂ ਘਰੇ ਨਹੀਂ, ਫੋਨ ਵੀ ਨਹੀਂ ਉਹਦੇ ਕੋਲ ਕੋਈ।
ਮਹਿਕ ਘਰੇ ਆ।
ਇਹਦੇ ਪਏ ਆ, ਇੱਕ ਉਹ ਪਿਆ ਦੇਖੇ ਯੈਲੋ ਪਿਆ।
ਕਿਆ ਆ ਦੇਖੋ ਇੱਧਰ, ਮੈਂ ਕਹਿੰਦਾ ਮਾਸੀ ਨੇ ਟੌਰ ਬਣ ਜਾਣੀ ਮਾਸੀ ਦੀ।
ਇਹਦੇ ਉਹਦੇ ਨਹੀਂ ਇਹਦੇ ਕਲਰ ਮੈਂ ਤੁਹਾਡਾ ਕਿਆ ਆਇਆ
ਵਾਓ,
ਐ ਲਿਸ਼ਕਣ ਵਾਲਾ ਸੂਟ ਪਾਇਆ ਪਿਆ,
ਕੈਮਰੀ ਕੋਟਨ ਹੈ। ਦਿਖਾਈ ਕਰਾ ਵੀਡੀਓ ਤੁਹਾਨੂੰ ਅੱਗੇ ਅੱਗੇ
ਸਾਰੇ ਖੜ ਖੜ ਦੇਖੂਗੇ ਮਾਸੀ ਜਾਂਦੀ ਜੈਸਮੀਨ ਦੀ ਤੁਰੀ।
ਦੂਰ ਤੋਂ ਪਤਾ ਲੱਗਣਾ, ਦੂਰ ਤੋਂ ਪਤਾ ਲੱਗਣਾ ਵੀ ਮਾਸੀ ਆ ਰਹੀ ਹੈ।
ਹਾਂ
ਨਹੀਂ,
ਲੈ ਰਹਿਣ ਦੇ, ਆਪਾਂ ਠੰਡੀ ਆ।
ਕਮਾਲ, ਅੱਜ ਮਾਸੀ ਅੱਜ ਮਾਸੀ ਰੁੱਸ ਕੇ ਆਈ ਪਈ ਆ।
ਮੈਂ ਨਾ ਉਹਦੇ ਵਿੱਚ ਕਹਿਣੀ ਆ, ਉਹਦੇ ਵਿੱਚ ਕਹਿਣੀ ਆ ਉਹ ਚੀਜ਼
ਪ੍ਰਿੰਸ ਡਿਜ਼ਾਈਨ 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 ਦਿਖਾਈ ਕਰਾ ਤੁਹਾਨੂੰ, ਡਿਜ਼ਾਈਨ ਦਿਖਾਈ।
ਜੁੱਧ ਹੋ ਕੇ ਆਇਆ ਚਾਚੇ ਨਾਲ। ਆ ਨਹੀਂ
ਚੀਜ਼ ਨਹੀਂ
ਡਿਜ਼ਾਈਨ ਆ ਵਾ
ਪਾਉਣਾ, ਆ ਬੁੜੀ ਵਾਲਾ ਸੂਟ
ਦਿਖਾਉਣੀ ਇਹਨੇ।
ਉਹ ਆ ਨਹੀਂ ਯਾਰ, ਮਾਸੀ ਬੁੜੀ ਥੋੜਾ ਨਾ ਹੋ ਗਈ, ਜਵਾਨ ਹਾਲੇ ਹੈ।
ਨਹੀਂ ਪਾਉਣਾ ਇਹਨੇ।
ਹੈਲੋ, ਮੈਂ ਕਿਹਾ ਘਰੇ ਜਾਊਂਗਾ ਮਾੜਾ ਜਿਹਾ ਪੁੱਤ।
ਦੱਸ
ਹੈਲੋ
ਆ ਯਾ ਦੇਖ,
ਹੈਲੋ ਦੀਦੀ,
ਆ ਵਾਲੇ ਰੇਟ ਤੁਹਾਨੂੰ
ਆ ਡਿਜ਼ਾਈਨ ਦੇ ਮਾਸੀ ਨੂੰ, ਆ ਦੇਖ ਇੱਧਰ
ਮੈਂ ਕਿਹਾ ਘਰੇ ਆ।
ਡਿਜ਼ਾਈਨ ਕਰਾਂਗੇ।
ਹੈਲੋ,
ਹੂੰ
ਦੇਖੋ ਪਹਿਲਾਂ ਉਹਦਾ ਪਿਓਰ ਦਾ ਦੁਪੱਟਾ
ਤੂੰ ਮੈਨੂੰ ਨਾ ਇਹਦੇ ਨਾਲ ਦਾ ਦੂਆ ਦਿਖਾ।
ਉਹਨਾਂ
ਕਿਹਦੇ ਨਾਲ ਦਾ
ਇਹ ਚਲੋ ਹੁਣ ਰੇਟ ਦਾ ਮਹਿੰਗਾ ਮੈਂ ਤੁਹਾਨੂੰ ਦੱਸਤਾ, ਲੇਕਿਨ ਇਹ ਹੈਗੇ ਬਾਰਾਂ ਪਚਾਨਵੇਂ ਦਾ।
ਬਸ ਹੁਣ ਤਾਂ ਗਿਆਰਾਂ ਪਚਾਨਵੇਂ,
ਬਰਫ ਚਲੋ ਉਹ ਅਸੀਂ
ਹੁਣ ਤੁਸੀਂ ਵੀਡੀਓ ਬਣਾ ਰਹੇ ਆ, ਠੀਕ ਹੈ ਜੀ, ਕੋਈ ਨਾ ਮੈਂ ਦੱਸਤਾ ਜੀ।
ਗਿਆਰਾਂ ਗਿਆ, ਗਿਆਰਾਂ।
ਦੇਖੋ ਵੀਡੀਓ ਵਾਲਿਆਂ ਨੂੰ ਵੀਡੀਓ ਵਾਲਿਆਂ ਨੂੰ ਰੇਟ ਦੀ ਸਪੈਸ਼ਲ ਰੇਟ ਹੁੰਦਾ,
ਵੀਡੀਓ ਬਣਾ ਰਹੇ ਤਵੇ ਕੈਮਰਾ ਤੇਰੇ ਵੱਲ ਕਰ ਰਹੇ।
ਨਹੀਂ, ਹਾਂ ਪਤਾ ਹੋਤਾ ਉਹਨਾਂ ਨੂੰ।
ਠੀਕ ਹੈ ਕਿ ਨਹੀਂ ਜੀ? ਲਿਆਓ ਜੀ, ਤੇ ਸਲਵਾਰ ਕਿੱਥੇ ਹੈ ਜੀ?
ਆ ਵੀ ਖੋਲਿਓ ਮੜਾ ਜਿਹਾ ਕਲਰ ਤੱਕ ਮਾਸੀ, ਆ ਦੇਖ ਤਾਂ ਸਹੀ ਕਿੰਨਾ ਸੋਹਣਾ ਹੈ।
ਆਹ ਕਲਰ ਬਹੁਤ ਸੋਹਣਾ ਜੀ, ਇਹ ਬਹੁਤ ਸੋਹਣਾ ਰੰਗ ਹੈ ਜੀ
ਇਹ ਮੈਨੂੰ ਪ੍ਰਾਈਸ ਦੱਸੋਗੇ ਤਾਂ।
ਮੜਾ ਜਿਹਾ ਦੱਸੋ ਰੇਟ।
ਤੁਹਾਡਾ ਦੀਦੀ। ਜਿੰਨਾ ਡਾਰਕ। ਹਾਂਜੀ, ਰੇਟ ਉਹੀ ਰੇਟ ਬਾਈ ਸੌ ਦੋ ਜੀ।
ਹਾਂ
ਹੁਣ ਆਪਾਂ ਨੇ ਜਵਾਨ ਕਰ ਲਿਆ ਦੀਦੀ, ਉਹੀ ਰੇਟ ਲੱਗਣਾ।
ਇਹਦੇ ਚ ਪੱਤਾ ਕਿਹੜਾ
ਦੁਪੱਟਾ ਗੁਲਾਬ ਦਾ ਫੁੱਲ ਜੀ, ਐਨ ਫੁੱਲ ਪਿਓਰ ਦਾ ਜੀ।
ਪਿਓਰ ਦਾ?
ਦੁਪੱਟਾ ਦੇਖੋ ਕਿੰਨਾ ਸੋਹਣਾ ਜੀ।
ਹੂੰ
ਦੇਖੋ ਜੀ, ਕਲਰ ਵੀ ਐਨ ਓਕੇ ਆ।
ਇਹ ਚ ਹੋਰ ਕਲਰ ਹੈਗੇ ਆ?
ਕਲਰ ਭਾਈ ਇੱਥੇ ਹੈਗੇ ਆ, ਦੇਖਿਓ
ਕੱਢੇ ਔਰੇ
ਇੱਥੇ ਕਲਰ ਇੱਕ ਆਹ ਖੋਲਿਆ ਸੀ ਮੁੰਡੇ ਨੇ ਜੀ,
ਨਹੀਂ, ਇਹ ਤਾਂ ਕਢਾਈ ਆ।
ਆਹ ਕੱਢੇ ਤਾਂ ਬਾ ਫਿਰ ਆਹੀ ਚੀਜ਼ ਆ, ਆਹੀ ਚੀਜ਼ ਤੀ ਉਹ।
ਗਾਜਰੀ ਨਹੀਂ ਕਢਾਈ ਕਿੱਥੇ ਆਈ ਚੀਜ਼ਾਂ ਹੈ। ਆ
ਨਹੀਂ,
ਆ ਪਿਆ, ਆ ਪਿਆ ਗਾਜਰੀ ਕਲਰ ਦਾ।
ਆ ਮਹਿਰੂਨ
ਹਾਂ,
ਇਹਨਾਂ ਦੇ ਡਿਜ਼ਾਈਨ ਆਉਂਦੇ ਆ,
ਵਾਲਾ ਡਿਜ਼ਾਈਨ ਦੇ ਦੋ ਭਾਈ। ਹੋਰ ਇੱਕ ਆਹ ਨਹੀਂ ਸੋਹਣਾ ਲੱਗਿਆ ਦਾ ਵਾਲਾ
ਡਿਜ਼ਾਈਨ ਹੋ ਗਏ, ਪੈਟਰਨ ਚੇਂਜ।
ਇਹ ਕਢਵਾਇਆ ਵਾ ਉਹ ਮੰਮੀ ਖਾਤਰ।
ਮੰਮੀ ਨੇ ਵੀਡੀਓ ਕਾਲ ਕਰੀ ਨਹੀਂ, ਚੱਕਿਆ ਨੀ।
ਚੱਕਿਆ ਨਹੀਂ। ਫਿਰ ਤੁਸੀਂ ਆਪਣੀ
ਮੈਂ ਤਾਂ ਫਿਰ ਉਹ ਲੈ ਲੈਂਦੀ, ਮੈਂ ਕਿਹਾ ਇਹਦੇ ਬੱਟੇ।
ਕਿਹੜਾ ਕੱਢੋ, ਕਿਹੜਾ ਆਹ?
ਤੁਸੀਂ ਆਪਣੇ ਵਾਸਤੇ ਆ ਲਓ ਜੀ।
ਹਾਂ ਹਾਂ,
ਇਹ ਇਹ ਤਾਂ ਰੱਖਤਾ ਇਹਨਾਂ ਨੇ।
ਫਿਰ ਲੈ ਲਓ ਤੁਸੀਂ।
ਫਿਰ
ਮੈਂ ਇਹਦੇ ਨਾਲ ਦਾ ਦੂਆ ਮੰਗਵਾਉਣੀ ਇਹਨਾਂ ਤੋਂ।
ਉਹ ਹੁਣ ਵਿਚਾਰੇ ਕੋਲ ਲੱਭਦਾ ਨਹੀਂ, ਹੁਣ ਜਾਨ ਲੈਣੀ ਆ ਗਿਆ।
ਇਹਦੇ ਨਾਲ ਦਾ ਦੂਜਾ ਦਾ ਲੱਗਦਾ ਸੇਲ ਵੀ ਹੋ ਜਾਂਦਾ ਨਾ ਕਈ ਵਾਰੀ ਪੀਸ, ਇਹਦੇ ਨਾਲ ਦੇ ਕਈ ਵਾਰੀ ਪੀਸ ਸੇਲ ਹੋ ਜਾਂਦੇ। ਆ ਲਓ ਭਾਈ, ਹੋਰ ਦਿਖਾਓ ਜੀ। ਇੱਕ ਆਹ ਕਰਾ ਲਓ, ਆ ਵੀ ਪੀਸ ਬਹੁਤ ਘੈਂਟ ਪੀਸ ਹੈ ਜੀ।
ਅੱਲਾ ਇੱਕ ਆਹ ਦਿਖਾ ਗੋਲਡੀ, ਆ ਵੀ ਸੂਟ ਸੋਹਣਾ ਆ ਦੇਖ।
ਕਾਟਨ ਦੁਪੱਟਾ ਚੱਲ ਜੂਗਾ? ਕਾਟਨ ਦੁਪੱਟਾ
ਆਹ ਦਿਖਾਇਓ ਮੈਨੂੰ, ਦਿਖਾਇਓ ਹਾਂ ਖੋਲ ਕੇ।
ਆਹ ਤਾਂ ਕਰਾਈ ਲਓ ਸੀ। ਸਿਲਵਰ ਕੰਮ ਪਹਿਲੀ ਵਾਰੀ ਆਇਆ ਨਾ, ਤਾਂ ਜ਼ਿਆਦਾ ਆਂਦਾ ਗੋਲਡਨ ਕੰਮ ਜੀ।
ਕਿੰਨਾ ਸੋਹਣਾ ਸੂਟ ਆ ਆਹ।
ਦੇਖੋ ਜੀ ਕਿੰਨਾ ਸੂਟ ਬਹੁਤ ਸੋਹਣਾ ਜੀ।
ਕਿੰਨੀ ਰੇਂਜ ਆ ਦੀ? ਦੇਖਿਓ ਹੁਣ ਪਲੀਜ਼ ਸਹੀ ਸਹੀ ਰੇਂਜ ਲਾ ਦਿਓ, ਮੈਂ ਲੈ ਲੂੰਗੀ।
ਆਹ ਦੇਖੋ ਸਲਵਾਰ, ਉਹੀ ਤੁਹਾਨੂੰ ਹੁਣ ਹੈ ਤਾਂ ਮਹਿੰਗਾ, ਤੁਹਾਨੂੰ ਬਾਈ ਸੌ ਦੋ ਲਾ ਦੇਣਾ ਜੀ, ਬਾਈ ਸੌ ਦੋ ਜੀ, ਇੱਕ
ਨਹੀਂ ਬਾਈ ਸੌ ਦੇ ਦੋ ਲਾ ਦੇਣੇ।
ਗਿਆਰਾਂ ਸੌ ਦੇ।
ਬਸ ਠੀਕ ਆ, ਠੀਕ ਆ।
ਨਹੀਂ ਦੋ। ਹਾਂ ਦੇਖੋ ਜੀ ਕਿੰਨਾ ਘੈਂਟ ਪੀਸ ਹੈ ਜੀ।
ਮਾਸੀ ਨੂੰ ਕਢਾ ਕੇ ਰੱਖ ਲੈ ਸਾਈਡ ਪਰ,
ਸੂਟ ਤਾਂ ਹੈ ਹੀ ਸੋਹਣਾ ਹੈ। ਦੁਪੱਟਾ ਦੇਖੋ ਮਾਸੀ ਜੀ, ਟੋਰ ਬਣ ਜਾਣੀ ਮਾਸੀ ਜੀ ਤੇ ਸਾਡੇ ਜੀ।
ਮਾਸੀ ਨੇ ਨੀ, ਕੁੜੀ ਨੇ ਲੈ।
ਮੈਂ ਲੈਣਾ ਤਾਂ
ਅੱਛਾ ਤੁਸੀਂ ਲੈਣਾ ਜੀ?
ਅੱਲਾ ਇੱਕ ਆਹ ਦਿਖਾ ਪਿਓ ਦੁਪੱਟੇ ਵਾਲਾ ਦੋ ਢੀ ਤੱਕ ਕਰ ਡੋਲੀ
ਆ ਲੈ ਕਾ ਦੇ।
ਉੱਥੇ ਹੀ ਰੱਖ ਦੋ, ਮਾਸੀ ਕੋਲੇ ਰੱਖ ਦੋ ਫਿਰ। ਹਾਂ ਹੂੰ
ਅੱਛਾ ਮਾਸੀ ਕੋਲੇ ਰੱਖੋ ਜੀ।
ਆ ਦੇ ਦੀ ਅੱਜ ਮਾਸੀ ਨੂੰ ਚਾਰ ਪੰਜ ਸੂਟ ਅੱਜ।
ਇਹ ਕਾ ਚੀਜ਼ ਦੇਖੋ ਜੀ।
ਮਾਸੀ ਖੁਸ਼ ਨਹੀਂ ਕਰ ਰਹੇ ਤੁਸੀਂ।
ਮਾਸੀ ਨੂੰ ਖੁਸ਼ ਨਹੀਂ ਕਰ ਰਿਹਾ।
ਨਹੀਂ ਨਾ, ਮੈਨੂੰ ਸੱਚੀ ਗੱਲ ਸੋਹਣਾ ਹੀ ਨਹੀਂ।
ਅੱਲਾ ਇੱਕ ਆਹ ਦਿਖਾ ਮਾਸੀ ਨੂੰ ਲੈ। ਆ ਲਓ, ਆ ਦੇਖੋ ਪਿਓਰ ਕਾਟਨ ਹੈ, ਨਾਲੇ ਠੰਡਾ ਕੱਪੜਾ ਹੈ।
ਸਿੱਪੀਆਂ ਸਿਤਾਰੇ ਤਾਂ ਐ ਲੈ ਕੇ ਆਉਂਦਾ ਮੈਂ, ਸਿੱਪੀਆਂ ਸਿਤਾਰੇ ਵਾਲੇ ਉਹ ਅਸੀਂ
ਮਾ ਸਿੱਪੀ ਸਤਾਰੇ ਨਹੀਂ ਹੈ,
ਮਾਸੀ ਨੇ ਦੇਖ ਨਾ,
ਪਾਉਂਦੇ ਨਹੀਂ।
ਵਿਆਹ ਸ਼ਾਦੀ ਵਾਲਾ ਸੂਟ ਆ ਉਹ।
ਸਿੰਪਲ ਪਹਿਰਾਵਾ ਹੈ,
ਮਾਸੀ ਨਾਰਮਲ ਜਿਹਾ ਮੰਗਦੀ ਹੈ ਹਨਾ।
ਹਾਂ, ਗਰਮੀਆਂ 'ਚ ਪੈਂਦੇ ਨਹੀਂ ਹੈਗੇ, ਲੈਣ ਦਾ ਕੋਈ ਫਾਇਦਾ ਨਹੀਂ।
ਸਿੰਪਲ ਸਬਰ ਮੰਗ ਰਿਹਾ। ਸਹੀ ਗੱਲ ਹੈ। ਬਰਾਊਨ ਕਲਰ ਪਾ ਲਓਗੇ ਜੀ? ਉਹੀ ਕੱਪੜਾ ਜਿਹੜਾ ਅਸੀਂ ਰੱਖਿਆ ਨਾ ਪਹਿਲੇ ਸਾਈਡ ਤੇ ਮਾਸਟਰ ਵਾਲਾ, ਉਹਦਾ ਦੂਜਾ ਡਿਜ਼ਾਈਨ ਹੈ। ਕੁਆਲਿਟੀ ਬਹੁਤ ਅੱਛੀ ਹੈ ਜੀ। ਦੇਖੋ ਜੀ ਕੁਆਲਿਟੀ ਕਿੰਨੀ ਪਿਆਰੀ ਹੈ ਜੀ। ਔਰ ਇਹ ਪਹਿਲੀ ਵਾਰੀ ਬਰਾਊਨ ਕਲਰ ਆਇਆ ਜੀ, ਨਹੀਂ ਤਾਂ ਗਰਮੀ ਦੇ ਵਿੱਚ ਇਹ ਨਾ ਬ੍ਰਾਈਟ ਕਲਰ ਘੱਟ ਆਉਂਦਾ ਜੀ। ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ ਇਹਦੀ ਜੀ। ਡਿਜ਼ਾਈਨਿੰਗ ਦੇ ਵਿੱਚ ਫੁੱਲ ਗ੍ਰੇਸ ਹੈ ਜੀ।
ਹੈਪੀ ਸਟੂਲ ਦੇ।
ਕੱਪੜਾ ਕਿਹੜਾ ਇਹ?
ਕੱਪੜਾ ਪਿਓਰ ਕੈਮਰਿਕ। ਦੇਖੋ ਜੀ ਦੁਪੱਟਾ ਕਿੰਨਾ ਘੈਂਟ ਹੈ ਜੀ। ਚੁੰਨੀ ਦੇਖੋ ਕਿੰਨੀ ਪਿਆਰੀ ਹੈ ਜੀ।
ਗਿਆਰਾਂ ਸੌ ਦਾ ਜੀ।
ਹੈ ਮਹਿੰਗਾ, ਉਹਨੂੰ ਤੁਹਾਡੇ ਜ਼ਬਾਨ ਕੀਤੀ ਵੀ ਹੈ ਜੀ, ਹੁਣ ਜ਼ਬਾਨ ਦੇ ਪਿੱਛੇ ਆਪਾਂ ਹਟ ਨਹੀਂ ਸਕਦੇ।
ਦਸ ਕਲਰ ਤਾਂ ਮੰਮੀ ਨੂੰ ਇਹ ਵੀ ਸੋਹਣਾ ਕਲਰ,
ਲੈ ਲਓ ਫਿਰ, ਆ ਲੈ ਲਓ।
ਸੋਹਣਾ ਲੱਗਦਾ
ਮੈਨੂੰ ਆ ਸੋਹਣਾ ਲੱਗਿਆ, ਪਤਾ ਕਿਉਂ?
ਉਹ ਨਹੀਂ ਇੰਨਾ ਸੋਹਣਾ, ਉਹ ਰਹਿਣ ਦਿਓ, ਆਹ ਦੇ।
ਆ ਦੇ ਦੋ, ਅਬ ਮਾਸੀ ਕੋਲੇ ਗੇਰ ਦੋ।
ਉਹ ਆਪਣੇ ਵਾਸਤੇ ਕਰਾ ਲਓ ਸੀ। ਅੱਛਾ ਜੀ,
ਹਨਾ।
ਆਹ ਸੂਟ ਦੋਹੇ ਸੋਹਣੇ ਆ।
ਆਹ ਦੋਹੇ ਸੂਟ ਘੈਂਟ।
ਹੁਣ ਤੁਸੀਂ ਰਹਿ ਗਏ ਮੰਨ ਲਓ।
ਹੁਣ ਇਹਨਾਂ ਨੂੰ ਆ ਦਿੰਦੇ ਜੀ
ਹਾਂ ਨਹੀਂ, ਕਾ ਦਿਖਾ
ਰਾਮ ਟੈਕਸ ਚ ਨਹੀਂ ਦਿਖਾਉਣਗੇ।
ਪਿਓਰ ਪੰਜਾਬੀ ਸੂਟ।
ਆਹ ਦਿਖਾ
ਇਹ ਰਾਮ ਟੈਕਸ ਦੀ ਇਸ ਟਾਈਮ ਥੋੜੀ ਪਲੱਸ ਰੇਂਜ ਦੇ ਵਿੱਚ ਹੈ ਮੇਰੇ ਕੋਲ, ਦੋ ਹਜ਼ਾਰ, ਪੱਚੀ ਸੌ। ਇਹ ਜਿਹੜੇ ਲੈਸ ਵਾਲੇ ਪੀਸ ਮੈਂ ਤੁਹਾਨੂੰ ਦਿਖਾ ਰਿਹਾ।
ਨਹੀਂ, ਸੂਟ ਦਾ ਵੀ ਸੋਹਣਾ ਕਿ ਨਹੀਂ? ਨਹੀਂ,
ਸੂਟ ਉਹ ਨਹੀਂ ਸੋਹਣਾ, ਆਹ ਸੋਹਣਾ ਦੇਖੋ ਜੀ, ਤਿੰਨ ਮੀਟਰ ਸਲਵਾਰ, ਪਿਓਰ ਪੰਜਾਬੀ ਸੂਟ, ਪਟਿਆਲਾ ਸਲਵਾਰ ਬਣਾਓ, ਪਲਾਜੋ ਬਣਾਓ, ਸ਼ਰਾਰਾ ਬਣਾਓ, ਜੋ ਮਰਜ਼ੀ ਬਣਾਓ।
ਇਹ ਤਾਂ ਚਾਦਰ ਜਿਹੀ ਓ ਲੱਗਦੀ ਆ।
ਵਾਹ, ਚਾਦਰ
ਇਹ ਤਾਂ ਚਾਦਰ ਜਿਹੀ ਓ ਲੱਗਦੀ ਆ।
ਅੱਜ ਕੱਲ ਫੈਸ਼ਨ ਹੀ ਚਾਦਰਾਂ ਦੇ ਆ ਗਏ ਜੀ।
ਆ ਨਹੀਂ,
ਚਾਦਰ ਹੁੰਦਾ ਨਾ ਤਾਂ ਗਾਹਾਂ ਕਹਿੰਦਾ ਸੂਟ ਹੈ, ਮੈਂ ਕਿਹਾ ਨਹੀਂ ਜੀ ਚਾਦਰ ਹੈ। ਦੇਖੋ ਜੀ ਕਿੰਨਾ ਪਿਆਰਾ ਸੂਟ ਹੈ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ ਜੀ, ਬਹੁਤ ਪਿਆਰੀ ਹੈ।
ਉਹ ਚੁੰਨੀ ਕਿੰਨੀ ਸੋਹਣੀ ਆ ਇਹਦੀ।
ਦੇਖੋ ਪੈਚ ਵਰਕ ਦਾ ਕੰਮ ਹੈ।
ਇਹ ਚ ਕਲਰ ਕਿਹੜੇ ਕਿਹੜੇ ਆ?
ਕਲਰ ਇੱਕ ਦੋ ਹੋਰ ਮਿਲ ਜੂਗੇ ਜੀ ਭਾਜੀ, ਇਹਦੇ ਕਲਰ ਦੇ ਦੋ ਬਸ।
ਆ ਲੈ, ਆਹ ਦਿਖਾ ਇੱਕ
ਆ ਬਲੈਕ ਦੇਖੀ ਕਿਹੜਾ ਫੱਟੀ ਦੇ ਮਾਲ ਹੈ, ਉਹੀ ਪੈਣਾ।
ਇਹ ਤਾਂ ਕਿੰਨੇ ਦਾ?
ਠੀਕ ਹੈ, ਬਾਈ ਸੌ ਦੇ ਦੋ ਜੀ।
ਆਹ ਦੇ ਬਲੈਕ ਦੇ ਕਿੰਨਾ ਸੋਹਣਾ ਆ ਦੇ, ਆਹ ਲੈ ਜਾਓ ਮਾਸੀ ਨੂੰ ਦੇ ਦਿਓ ਬਾਈ ਯਾਰ।
ਨਾ, ਨੌ ਸੌ ਦਾ ਲਿਖਿਆ ਹੋਇਆ।
ਆਹ ਦੇ ਦੇ ਮਾਸੀ
ਹਾਏ ਹਾਏ, ਆਪ ਦੇਣ ਆਇਆ ਸਪੈਸ਼ਲ ਕੋਲ ਆ ਕੇ,
ਆ ਰਿਹਾ।
ਬਲੈਕ ਪਾ ਲੈਂਦੇ ਹੋ?
ਹਾਂ, ਦਿਖਾ ਦੋ।
ਆਪ ਦੇਣ ਆਇਆ ਕੋਲ।
ਇਸ ਰੇਂਜ ਉਹੀ ਦਿਖਾਣਾ ਰਾਜੇ।
ਬਲੈਕ ਦਾ ਚਿੱਟਾ ਚਿੱਟਾ ਹੋ ਜਾਂਦਾ ਬਾਅਦ ਚ।
ਹਾਂ, ਮੈਨੂੰ ਆਦੇ ਕਲਰ ਦੇ ਆ ਵਾਲੇ।
ਨਹੀਂ, ਦਿਖਾ ਤਾਂ ਦੋ ਵੈਸੇ ਮੇਰੇ
ਆ ਲਓ
ਇੱਕ ਹੋਰ ਆ ਗਿਆ
ਕੋਲ
ਜੀ, ਆ ਲਓ।
ਸੂਟ ਬਹੁਤ ਸੋਹਣਾ ਆ ਦੇ, ਪਿਓਰ ਦੁਪੱਟੇ ਵਾਲਾ ਪਲੇਨ।
ਉਹ ਨੰਬਰ ਫਿਰ ਤੋਂ ਕਲਾਸ ਦਿਖਾ ਲੈ ਰਾਜੇ।
ਯਾਰ ਹਾਂ, ਨਹੀਂ ਆ
ਛੱਬੀ ਨੰਬਰ ਹੈ, ਛੱਬੀ ਨੰਬਰ ਤੱਕ ਤਾਂ ਚੱਲੇ ਜਾਣਾ।
ਇਹ ਅਠਾਈ ਸੌ ਦੋ ਇੰਨੇ ਰੇਂਜ ਚੱਲ ਜੂਗੇ
ਨਾ, ਅੰਨੇ ਨਹੀਂ ਅਸੀਂ ਅਮੀਰ ਹੈਗੇ, ਅਸੀਂ ਗਰੀਬ
ਇਸ।
ਗਿਆਰਾਂ ਸੌ ਦੀ ਰੇਂਜ ਚ ਲੈਣੇ ਆ ਮੈਂ।
ਜਿਹੇ ਹਾਂ।
ਉਹੀ ਮੈਨੂੰ ਇਹਦੇ ਵੈਰਾਈਟੀ ਦੇ।
ਆ ਸੋਹਣਾ ਸੀ।
ਆਹ ਤਾਂ ਨੌ ਸੌ ਦਾ।
ਆ ਲਿਆ ਬਾਈ, ਲਿਆ, ਮਿਲ ਗਿਆ।
ਆਹ ਦੇ ਆਹ ਮੈਂ
ਉਹ ਵਾਲਾ
ਆ ਲਓ ਜੀ,
ਕਹਿੰਦਾ
ਕਾਲਾ।
ਉਹਦਾ ਹੀ ਮਿਲ ਗਿਆ ਬਲੈਕ ਜੀ,
ਬਸ ਪੈਕ ਕਰਾ ਦੇ, ਦਿਖਾਉਣ ਦੀ ਲੋੜ ਹੀ ਨਹੀਂ ਹੈ ਇਹਦੇ।
ਨਹੀਂ, ਦੇਖੂੰਗੀ ਮੈਂ ਖੋਲ ਕੇ।
ਜਿਹੜਾ ਅਸੀਂ ਮਾਸਟਰ ਮੰਗਦੇ ਸਭ ਤੋਂ ਪਹਿਲੇ ਰੱਖਿਆ ਦਾ।
ਉਹਦੇ ਨਾਲ ਦਾ ਹੀ ਹੈ ਇਹ, ਮਸਟਰਡ ਦੇ ਨਾਲ ਦਾ,
ਠੀਕ ਹੈ ਭਾਜੀ,
ਮਸਟਰਡ ਦੇ ਨਾਲ ਦਾ ਹੀ ਹੈ। ਹੁਣ ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ।
ਆ ਲਓ ਜੀ, ਆ ਲਓ। ਦੇਖੋ ਜੀ ਕਿੰਨਾ ਘੈਂਟ ਪੀਸ ਹੈ ਜੀ, ਇਹਨੂੰ
ਮੈਂ ਕਹਿੰਦਾ ਟੌਰ ਬਣ
ਮਾਸੀ ਲੈ ਲਾ, ਚੁੱਪ
ਕਹਿੰਦੇ
ਜਾਣੀ ਮਾਸੀ ਦੀ।
ਕਰਕੇ ਲੈ ਲਾ, ਬਹੁਤ ਸੋਹਣਾ ਰੰਗ ਆ।
ਡਿਜੀਟਲ ਪ੍ਰਿੰਟਿੰਗ ਹੈ ਜੀ।
ਮਾਸੀ ਨੇ ਤਾਂ ਅੱਧੀ ਜਵਾਨ ਹੋ ਜਾਣਾ,
ਔਰ ਦੁਪੱਟਾ ਦੇਖੋ, ਰਾਮ ਟੈਕਸ ਦਾ ਸੂਟ
ਕਿਆ
ਅੱਧੀ ਜਵਾਨ ਹੋ ਜਾਣਾ ਮਾਸੀ।
ਨਾਲੇ ਜੀ।
ਮਾਸੀ ਕਹਿੰਦੀ ਅੱਧੀ ਦੁਕਾਨ ਬੋਲ ਲੈਣੀ ਮਾਸੀ ਨੇ।
ਨਹੀਂ, ਮੈਂ ਖੜ ਕੇ ਦਿਖਾਉਣੀ ਆ।
ਮੈਂ ਕਹਿੰਦਾ ਟੋਰ ਜਿਹੜਾ ਹੀ ਬੰਦਾ ਪਾਏਗਾ
ਅੱਲਾ ਕੇ ਦਿਖਾ।
ਘਰ ਜਾ ਕੇ ਫੇਰ ਉਹਨੇ ਕਹਿਣਾ ਆਹ ਕਹਿ ਲਿਆ ਸੀ।
ਭਾਜੀ। ਨਾਲੇ ਸਭ ਤੋਂ ਵੱਡੀ ਗੱਲ ਇਹਦੀ ਕਾਲਾ ਟਿੱਕਾ ਲਾਣੇ ਦੀ ਲੋੜ ਨਹੀਂ ਹੈ। ਸਲਵਾਰ ਕਾਲੀ ਹੈ, ਦੁਪੱਟਾ ਵੀ ਦੇਖੋ, ਨਾਲੇ ਕਾਲੀ ਬਾਰਡਰ ਦਿੱਤਾ ਭਾਈ।
ਬਿਲਕੁਲ ਸਹੀ।
ਉਹ ਇਹਨਾਂ ਨੇ ਫਿਰ ਵੀ ਲਾ ਲੈਣਾ ਆ, ਨਜ਼ਰ ਨਾ ਲੱਗੇ ਨਾ।
ਹਾਂ ਹਾਂ, ਰਾਈਟ।
ਨਹੀਂ, ਲਾਉਂਦੇ ਨਹੀਂ ਅਸੀਂ।
ਨਹੀਂ
ਹਾਂ,
ਇਹ ਹੁਣ ਸ਼ਾਰਟ ਪੈ
ਲਾ ਦੇਣਾ, ਕਿਆ ਪਤਾ ਕਿਤੇ ਭਾਜੀ ਲਾ ਦੇਣਾ।
ਖੋਲੋ ਤਾਂ ਸਹੀ ਜਾਨੂੰ।
ਇੱਕ ਆਹ ਦੇਖੋ, ਪੱਚੀ ਸੌ ਦੇ ਦੋ ਆ।
ਇੱਕ ਪਾਓ ਇੱਕ ਧੋਵੋ,
ਕੱਪੜਾ ਦੇਖੋ, ਕੁਆਲਿਟੀ ਦੇਖੋ, ਡਿਜ਼ਾਈਨਿੰਗ ਦੇਖੋ। ਆਹ ਦੇਖੋ ਇਹ, ਹਾਂ
ਹਾਂ, ਦੇਖਿਓ ਮੇਰੇ ਲਈ।
ਇੱਕ ਵਾਰੀ ਲੈ ਕੇ ਜਾਉਂਗੇ ਬਾਰ ਬਾਰ ਆਉਂਗੇ।
ਇਹ ਤਾਂ ਹੈ ਹੀ ਬਹੁਤ ਘੈਂਟ ਪੀਸ ਹੈ ਜੀ। ਆਹ ਸਲਵਾਰ ਹੈ ਜੀ ਤਿੰਨ ਮੀਟਰ ਜੀ। ਆਹ ਦੁਪੱਟਾ ਆ ਗਿਆ ਜੀ।
ਚਾਚੇ ਨੂੰ ਫੋਨ ਲਾਇਆ ਗਿਆ ਜੀ।
ਲੈ ਲਾ। ਆਹ ਦੇਖਿਆ ਤਾਂ ਮੈਂ।
ਸਵਾਦ ਲੱਗੂਗਾ।
ਅੱਸੇ ਆ ਲਿਆ, ਹੁਣ ਮਾਸੀ ਨੂੰ ਦਿਖਾਓ ਕਿਹੜਾ ਸੂਟ ਕਹਿੰਦੇ ਤੇ।
ਆ ਲੋ, ਇਹਦੇ ਆ ਰੰਗ ਜੀ, ਪੀਕੋਕ ਗ੍ਰੀਨ, ਪੀਕੋਕ ਗ੍ਰੇ ਆ, ਬਹੁਤ ਪਿਆਰਾ ਕਲਰ ਆ।
ਵਾਹ
ਡੈਨੀਅਮ ਇਹ ਪਹਿਲੇ ਹੀ ਸੁੰਗੜਿਆ ਪਿਆ ਹੁੰਦਾ ਜੀ।
ਸੁੰਗੜੂਗਾ ਤਾਂ ਨਹੀਂ ਕੱਪੜਾ ਉੱਤੇ ਤੇ।
ਆ ਲੋ ਜੀ, ਡਿਜ਼ਾਈਨਰ ਪੀਸ ਆ।
ਮਾਸੀ ਲੈ ਲਾ ਹੁਣ, ਮਾਸੀ ਅੱਖਾਂ ਬੰਦ ਕਰਕੇ ਲੈ ਲਾ ਨਾ, ਕਨਫਿਊਜ਼ ਜਾਂ ਨਾ ਹੋ।
ਸਹੀ ਗੱਲ ਹੈ ਜੀ, ਕਨਫਿਊਜ਼ਨ ਹੋ ਗਈ ਹੁਣ ਜੀ। ਜਿੰਨਾ ਸੋਹਣਾ ਸੂਟ,
ਹੁਣ ਦੇਖੋ ਨਾ ਇਹ ਫਿੱਕੀਆਂ ਚ ਨਾ ਇਹ ਗੂੜਿਆਂ ਚ, ਮਿੱਠਾ ਜਿਹਾ ਰੰਗ ਆ ਇਹ।
ਹਾਂ ਬਿਲਕੁਲ ਜੀ, ਮਿੱਠਾ ਹੀ ਮਿੱਠਾ ਹੋਏਗਾ ਜੀ। ਜੀ ਸ਼ਾਇਦ ਪਾਣੇ ਦੀ ਲੋੜ ਨਹੀਂ ਹੈ ਜੀ,
ਮਾਸੀ ਮਿੱਠਾ ਜ਼ਿਆਦਾ ਖਾਂਦੀ ਨਾ, ਤਦ ਮਿੱਠੇ ਮਿੱਠੇ ਰੰਗ ਮਿਲ ਰਹੇ
ਮੈਨੂੰ ਨਾ
ਸ਼ਾਇਦ ਪਾਣੇ ਦੀ ਲੋੜ ਨਹੀਂ ਹੈ
ਮਾਸੀ।
ਐ ਟੈਨਸ਼ਨ ਹੋ ਜਾਂਦੀ ਵੀ ਚੇਂਜ ਕਰਨ ਦਾ ਚੱਕਰ ਆ ਮੇਨ ਗੱਲ
ਜੀ।
ਚੇਂਜ
ਉਹਦਾ।
ਨਹੀਂ ਜੀ, ਲੋੜ ਹੀ ਨਹੀਂ ਪੈਣਾ ਇਹਨੂੰ, ਕੋਈ ਚੇਂਜ ਕਰੋਗੇ ਜੀ?
ਕਰਨ ਦੀ ਨੌਬਤ ਹੀ ਨਹੀਂ ਆਣੀ।
ਇੰਨੀ ਵਰਾਇ
ਫਿਰ ਇੱਥੇ ਜੀ ਪੰਜ ਵਜੇ ਤੋਂ ਬਾਅਦ।
ਨਾ ਹੀ ਨਹੀਂ ਕਹਿੰਦੇ
ਪਤਾ ਕਿਆ ਗੱਲ ਹੈ, ਦੇਖੋ ਆਪਾਂ ਇੰਨੀ ਵਰਾਇਟੀ ਦਿਖਾ ਕੇ ਫਿਰ ਵੀ ਆਪਾਂ ਚੇਂਜ ਕਰੋਗੇ।
ਫਿਰ ਜੈਸਮੀਨ ਮੈਂ ਆਹ ਲੈ ਲਾਂ?
ਲੈ ਲਾ ਬਸ, ਕਢਾ ਲਾ
ਤੁਸੀਂ ਆ ਲੈ ਲਓ, ਮੰਮੀ ਨੂੰ ਬਰਾਊਨ ਕਰਾ ਲਓ।
ਬਸ। ਉਹ ਆਪਾਂ ਨੇ ਤਿੰਨ ਸੂਟ ਲੈ ਲਏ।
ਤਿੰਨ ਹੋ ਗਏ ਜੀ।
ਹਾਂ ਔਰ ਇਹ
ਹਾਂ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਫਿਰ ਬਾਏ ਬਾਏ। ਹਾਂ ਠੀਕ, ਮਾਸੀ ਦਾ ਬਦਲ ਗਿਆ ਮੂਡ, ਇੱਧਰ ਵੀਰਾ ਖੁਸ਼ ਹੋ ਗਿਆ, ਕਹਿੰਦਾ ਵੀ ਹਾਂ ਅੱਜ ਦਿਨ ਕਿਤੇ ਤੇ ਚੜ ਗਏ, ਤੁਸੀਂ ਇੰਨੇ ਸੂਟ ਲੈ ਕੇ ਚੱਲੇ ਆ।
ਹਾਂ
ਮਾਸੀ ਕਹਿੰਦੀ ਇੱਕ ਇੱਕ ਹੋਰ ਸੂਟ ਲੈ ਲਈਏ।
ਸਹੀ ਗੱਲ ਹੈ ਜੀ, ਅਸੀਂ ਵੀ ਹੈਰਾਨ ਹੋ ਗਏ ਜੀ। ਮੈਂ ਕਿਹਾ ਕਿੱਥੇ ਇੱਕ ਦੋ ਲੈਣੇ ਆਉਂਦੇ ਆ, ਦਸ ਦਸ ਸੂਟ ਲੈ ਰਹੇ ਸੀ ਜੀ।
ਜਿਹੜਾ ਤੁਸੀਂ ਮੈਨੂੰ ਆਹ ਚੀਜ਼ ਦਿਖਾਈ ਆ, ਹੈਂ, ਜਿਹੜੀ
ਹਾਂ ਸਹੀ ਆ
ਹਾਂਜੀ, ਆਹ ਲੈ ਲਓ, ਇਹ ਦੋ ਹਜ਼ਾਰ ਤੋਂ ਦੋ ਪੈਣਾ ਤੁਹਾਨੂੰ ਜੀ।
ਆਹ ਚੀਜ਼ ਦਿਖਾਈ, ਇਹਦੀ ਕੀ ਰੇਂਜ ਹੈ? ਨਹੀਂ, ਇਹਦੀ ਰੇਂਜ ਕੀ ਹੈ? ਦੋ ਹਜ਼ਾਰ ਦੇ ਦੋ।
ਯਾਰ ਇਹ ਨਾ ਉਹ ਤੁਸੀਂ ਲਓ ਤਾਂ ਸਹੀ, ਆਪਾਂ ਨੇ ਜਦ ਇਕੱਠੇ ਪੈਸੇ ਦੇਣੇ
ਠੀਕ ਠੀਕ ਲਾਵੋ ਨਾ ਤਾਂ।
ਵੈਸੇ ਗਿਆਰਾਂ ਪਚਾਨਵੇਂ ਆ, ਲੈਸ ਪ੍ਰਾਈਸ ਨੌ ਪਚਾਨਵੇਂ ਆ।
ਹੋਰ ਜਾਂਦਾ ਲੈਸ।
ਹੂੰ
ਤੁਸੀਂ ਦੋ ਕਰਨਾ ਇਹਦੇ ਨਾਲ ਦੇ ਤਿੰਨ ਕਰਨੇ ਆ?
ਦੋ
ਦੋ ਲੈਣੇ ਆ, ਲੈ ਲਓ, ਉੱਨੀ ਸੌ ਦੋ ਪੈ ਜਾਊਗਾ ਤੁਹਾਨੂੰ ਜੀ,
ਅਠਾਰਾਂ ਸੌ ਦੇ।
ਉਹ ਚਲੋ ਘਟ ਜਾਣੇ, ਤੁਸੀਂ ਲਓ ਤਾਂ ਸਹੀ,
ਅਠਾਰਾਂ ਸੌ ਦੋ। ਮੇਰੀ ਗੱਲ ਸੁਣ, ਇਹਦੇ ਕਲਰ ਲਿਆ ਤੂੰ, ਉਹ ਤਿੰਨ ਨੰਬਰ ਆ।
ਇਹਦੇ ਕਲਰ ਦਿਖਾਓ ਮੈਨੂੰ, ਕਿਉਂਕਿ ਇਹ
ਇਹ ਦੇਖੋ ਵਾਲੋ,
ਕੋਈ ਗੱਲ ਨਹੀਂ, ਤੁਸੀਂ ਲਓ ਤਾਂ ਸਹੀ।
ਚੇਂਜ ਕਰਾਉਣ ਦੀ ਨੌਬਤ ਹੀ ਨਹੀਂ ਆਣੀ।
ਆ ਵੀ ਕਿੰਨਾ ਸੋਹਣਾ ਹੈ ਬਰੀਕ ਬੂਟੀ ਵਾਲਾ ਸੂਟ।
ਲੈ ਗਈ ਹੈ ਜਾਂ ਮੰਮੀ।
ਬਰੀਕ ਬੂਟੀ।
ਅੱਛਾ
ਕਿਉਂ ਵੀ ਇਹ ਜਿਹਾ ਹੈ ਨਹੀਂ ਮੇਰਾ ਪਿੰਕ ਜਿਹਾ ਪੀਚ ਜਿਹਾ, ਮੰਮਾ ਦਾ ਗ੍ਰੀਨ ਗ੍ਰੀਨ ਜਿਹਾ।
ਨਹੀਂ ਠੀਕ ਆ, ਮੈਂ ਤੁਹਾਨੂੰ ਜਸਟ ਗੱਲ ਕਰੀ ਆ ਵੀ ਇਹ ਵੀ ਸੋਹਣਾ ਹੈ।
ਇਹਦੇ ਵਾਸਤੇ ਦੇਖ ਰਹੇ ਹੋ, ਆਪਣੇ ਵਾਸਤੇ ਦੇਖ ਰਹੇ ਆ?
ਅਸੀਂ ਮੈਂ ਦ- ਲੈ ਕੇ ਵੀ ਜਾਣਾ, ਆਪਣੇ ਵਾਸਤੇ ਵੀ ਦੇਖ ਰਹੀ ਹਾਂ।
ਤੁਹਾਡੇ ਇੰਜ ਦੇ ਜਿਹਨਾਂ ਨੂੰ ਦੇਣੇ ਆ
ਮੇਰੀ ਮੰਮੀ ਨੂੰ ਤੇ ਮੈਨੂੰ
ਮੈਂ ਥੋੜੇ ਜਿਹੇ ਬੜੇ ਆ, ਇਹਦੀ ਮੰਮਾ ਹੈ।
ਥੋੜੇ ਜਿਹੇ ਵੱਡੇ, ਫਿਰ ਮੰਮੀ ਨੂੰ ਆਹ ਵਾਲਾ ਦੇ ਦੇ।
ਇੰਨੇ ਲਾਈਟ ਕਲਰ ਵੀ ਨਹੀਂ ਪਾਉਂਦੇ ਉਹ ਸਿਆਣੇ।
ਮੜੇ ਜੇ ਡਾਰਕ
ਠੀਕ ਹੈ, ਇੱਦਾਂ ਦੇ ਇਦਾਂ ਦਾ ਠੀਕ ਆ ਜਿਹੜਾ ਦਿਖਾ ਰਹੇ ਪ੍ਰਿੰਟ ਵਾਲਾ ਜੀ।
ਆਹ ਚੀਜ਼ ਦਿਖਾਇਓ ਮੈਨੂੰ ਇੱਕ ਵਾਰ ਤੁਸੀਂ ਸਾਰੀ ਕੱਢ ਕੇ।
ਠੀਕ ਆ ਜੀ, ਮੈਂ ਉਹਦਾ ਹੀ ਰੰਗ ਲਿਆਂਦਾ ਹੁਣ ਜੀ। ਆ ਵੀ ਖੋਲ ਦੇ ਪੀਸ ਤੋਂ।
ਦਿਖਾ ਦੇ ਜਾਦੂ।
ਹਾਂ ਵੀ ਘੈਂਟ ਆ ਸੂਟ, ਮੰਮੀ ਦੇ ਵੀ ਸੋਹਣਾ ਲੱਗਣਾ ਪਾਇਆ ਪਿਆ, ਕਲਰ ਵੀ ਸੋਹਣਾ।
ਮੈਨੂੰ ਹੀ ਨਹੀਂ ਸੋਹਣਾ ਲੱਗਦਾ, ਮੰਮੀ ਨੂੰ ਵੀ ਸੋਹਣਾ ਲੱਗਣਾ।
ਨਹੀਂ ਪ੍ਰਿੰਸ ਵੀਰੇ ਨਹੀਂ,
ਕਮਾਲ ਹੈ। ਕਿੰਨੀ ਉਮਰ ਹੈ ਮੰਮੀ ਦੀ?
ਮੰਮੀ ਦੀ ਉਮਰ ਮੇਰੇ ਨਾਲੋਂ ਘੱਟ।
ਫੇਰ ਫੇਰ ਉਹੀ ਤਾਂ ਹੋਰ ਜਵਾਨ ਹੋ ਜਾਣਾ ਪਾ ਕੇ।
ਮੇਰੀ ਮੰਮੀ ਜਵਾਨ ਆ। ਆ ਸੋਹਣਾ, ਆ ਸੋਹਣਾ ਕੁਛ।
ਨਹੀਂ,
ਆਹ ਸੋਹਣਾ, ਗਰਮੀ ਚ ਏਦਾਂ ਦੇ ਤਾਂ ਸੋਹਣੇ ਲੱਗਦੇ ਆ, ਬਰੀਕ ਬਰੀਕ ਕੰਮ ਪਾਏ ਪਏ।
ਇਹ ਇਹ ਚੀਜ਼ ਹੋਣੀ ਆ, ਇਹ ਚੀਜ਼ਾਂ ਚੱਲਦੀਆਂ ਜੀ ਅੱਜ ਕੱਲ੍ਹ।
ਮੇਰੀ ਹੁਣ ਪਤਾ ਗਰਾਰੀ ਇਹ ਚੀਜ਼ ਸੂਟ
ਜ਼ਿਆਦਾ ਡਾਰਕ ਵੀ ਨਹੀਂ ਪਾ ਹੋਣੇ।
ਆ ਤੀਸਰਾ ਬੰਦਾ ਵੀ ਬੋਲਦਾ ਪਿੱਛੇ ਤੇ, ਕਹਿੰਦਾ
ਤੇ ਆ।
ਆ ਲਓ, ਇਹਦਾ ਬਲੈਕ ਵੀ ਆ ਗਿਆ, ਉਹਦਾ
ਆਹ ਚੀਜ਼ ਚੱਲਦੀ ਅੱਜ ਕੱਲ,
ਇਹ ਵੀ ਬੰਦਾ
ਕਿਹਦਾ?
ਬਲੈਕ ਵੀ ਆ ਗਿਆ ਨੀਚੇ।
ਕਹਿ ਰਿਹਾ ਵੀਡੀਓ ਚ ਆਣੀ ਨਹੀਂ।
ਆਹ ਚੱਲ ਰਹੀ
ਇਹਦੇ ਨਾਲ ਦਾ
ਆ ਬਲੈਕ ਦੇਖੋ,
ਹਾਂਜੀ,
ਇਹ ਆ ਸੋਹਣਾ ਮਾਸੀ, ਆ ਲੈ ਲਾ,
ਆ ਦੇਖੋ ਬਲੈਕ,
ਮੰਮੀ ਕੋਲ ਬਲੈਕ ਰੰਗ ਹੈ ਨਹੀਂ।
ਤੇਰਾ ਮੰਮਾ ਨੂੰ ਲੈ ਲਓ।
ਬਲੈਕ ਮੈਂ ਵੀ ਫਿਰ ਉਹੀ ਕਹਿ ਰਿਹਾ, ਬਲੈਕ ਲੈ ਲਓ, ਨਾਲੇ ਕਾਲਾ ਟਿੱਕਾ ਲਾਉਣ ਦੀ ਲੋੜ ਨਹੀਂ ਪੈਣੀ। ਆਰ ਵੀ ਸੋਹਣੀ ਹੈ, ਦੁਪੱਟਾ ਵੀ ਸੋਹਣਾ।
ਆ ਲਓ, ਬਲੈਕ ਦੇ ਵੀ ਦੋ ਡਿਜ਼ਾਈਨ ਆ ਜੀ, ਦੋਨੇ ਡਿਜ਼ਾਈਨ ਸੁਪਰ ਆ।
ਆਹੋ
ਯਾਰ ਆ ਵੀ ਸੋਹਣਾ ਮੋਸੇ।
ਸਾਰੇ ਹੀ ਸੋਹਣੇ ਲੱਗਣੇ ਹੁਣ ਤਾਂ, ਗੰਨੇ ਦਾ ਖੇਤ ਆ।
ਹੋਰ ਇਹਨਾਂ ਨੇ ਤਾਂ ਖੰਡਾਈ ਜਾਣੇ ਵਿਚਾਰਿਆਂ ਨੇ, ਇਕੱਠੇ ਕਰੀ ਜਾਣੇ ਹਨਾ।
ਹਾਂ, ਤੈਅ ਲਾਈ ਜਾਣੇ।
ਯਾਰ ਮਾਸੀ ਆ ਲੈ,
ਆਹ ਕੱਪੜੇ ਯਾਰ, ਕੱਪੜੇ 'ਚ ਕਾਹਦੇ ਫਰਕ ਆ?
ਕੌਣ ਕਹਿ ਦੂੰਗਾ ਫਰਕ ਹੈ? ਸੇਮ ਸੇਮ ਹੈ ਕੱਪੜਾ। ਹਾਂ, ਕੋਟ ਉਹ ਵੀ ਕੋਟਨ ਹੈ, ਇਹ ਵੀ ਕੋਟਨ ਹੈ। ਉਹ ਤਾਂ ਧੋਣ ਤੇ ਬਾਅਦ ਸੌਫਟ ਹੋ ਜਾਣਾ ਕੱਪੜੇ ਨੇ।
ਮਾਸੀ ਆ ਵਾਲਾ ਨਹੀਂ ਲੈ ਸਕਦੇ ਮੰਮੀ ਨੂੰ? ਮੈਂ ਕਹਿੰਦੀ ਤੁਸੀਂ ਆਹ ਲੈ ਲਓ ਬੇਸ਼ੱਕ,
ਨਹੀਂ, ਤੂੰ ਦੱਸ ਵੀ ਮੰਮੀ ਨੂੰ ਤੈਨੂੰ ਪਸੰਦ ਲੱਗੂਗਾ ਇਹ
ਮੈਨੂੰ ਸੋਹਣਾ ਲੱਗਿਆ ਆਹ ਵਾਲਾ।
ਹਾਂ, ਮੰਮੀ ਦਾ ਹੋ ਗਿਆ, ਮਾਸੀ ਦਾ ਹੋ ਗਿਆ।
ਕਿਤੇ ਫੇਰ? ਨਹੀਂ, ਮੈਂ ਤਾਂ ਇਹ ਚੀਜ਼ 'ਚ ਦੇਖਣ ਨੂੰ ਕਹਿਣੀ ਆ।
ਆ ਲੈ ਵੀਰੇ, ਆ ਲੈ, ਮਾਸੀ ਦਾ ਵੀ ਦੇ ਦੇ।
ਮਾਸੀ ਦੀ ਵੀ ਟੋਰ ਬਣ ਜਾਣੀ, ਮੰਮੀ ਦੀ ਵੀ ਟੋਰ
ਆ ਦੇਖ, ਕਾਲੇ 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 ਰੰਗ ਆ,
ਆ ਦੇਖ ਆ ਗਿਆ,
ਆ ਲੋ, ਆ ਲੋ ਜੀ,
ਆਹ ਦਿਖਾ।
ਹਾਂ, ਹੋਰ ਕਿਆ।
ਇਹ ਲੁਕੋ ਕੇ ਰੱਖਿਆ।
ਇਹ ਲੁਕੋ ਕੇ ਰੱਖੇ ਪਏ ਨੇ
ਬਸ ਦਿਖਾਉਂਦੇ ਹੀ ਨਹੀਂ।
ਇਹਨਾਂ ਨੇ। ਕਿਹਾ ਸੀ ਮਾਸੀ ਆਉਂਗੀ ਤਦੇ
ਇਹ ਵੀ
ਆਹ
ਕੱਢਾਂਗੇ ਮਾਲ।
ਹੂੰ
ਇਹ ਅਲੱਗ ਚੀਜ਼ ਹੈ ਜੀ, ਇਹ ਅਲੱਗ ਹੈ, ਇਹ ਵੀ ਦੇਖ ਲਓ।
ਇਹ ਵੀ ਉਹੀ ਆ। ਇਹ ਕੀ ਚੀਜ਼ ਆ?
ਅੱਜ ਮਾਸੀ ਆ ਗਈ ਨਾ, ਤਦ ਨਵਾਂ ਮਾਲ ਨਿਕਲ।
ਹਾਂ, ਤਾਂ ਨਿਕਲ ਰਹੇ ਆ ਸੂਟ, ਨਹੀਂ ਲੁਕੋਏ ਵੇ ਤੇ।
ਮਾਸੀ ਦੇ ਆਉਣ ਤੇ ਹੀ ਨਿਕਲਦੇ ਆ ਸੂਟ ਵਧੀਆ ਵਧੀਆ।
ਸੂਟ ਸਾਰੇ ਸੋਹਣੇ ਸੋਹਣੇ ਦਿਖਾ ਰਹੇ ਮੁੰਡਾ ਜੀ।
ਮੈਨੂੰ ਮੰਮੀ ਤੇ ਆ ਵੀ ਸੋਹਣਾ ਲੱਗੂਗਾ ਜਸਮੀਨ।
ਬਸ ਫਿਰ ਇਹ ਲੈ ਲਓ।
ਕਰਾ ਲਓ ਸਾਰੇ ਸਿਲੈਕਟ ਪੀਸ ਆ।
ਮੰਮੀ ਦੀ ਟੋਰ ਬਣਨੀ ਚਾਹੀਦੀ ਬਸ ਯਾਰ।
ਨਹੀਂ, ਇੱਕ ਵਾਰ ਆ ਦੋਹੇ ਵੀ ਖੋਲ ਕੇ ਦਿਖਾਇਓ ਮੈਨੂੰ।
ਆ ਵੀ ਦੋਵੇਂ ਖੋਲਦੇ ਰਾਜੇ।
ਹਾਂ,
ਚੱਲ ਮਾਸੀ ਮਾੜੇ ਜਿਹੇ ਫ੍ਰੀ ਤਾਂ ਹੋਈਏ ਸੀ।
ਸਹੀ ਗੱਲ ਹੈ ਜੀ।
ਹੂੰ।
ਅੱਜ ਭਾਜੀ ਨਹੀਂ ਆਏ ਦੂਜੇ।
ਇਹਦੀ ਗੱਲ।
ਉਹ ਥੋੜੇ ਜਿਹੇ ਬਿਜ਼ੀ ਚੱਲ ਰਹੇ ਆ
ਅੱਛਾ ਜੀ,
ਉਹ ਕੁਝ ਜ਼ਿਆਦਾ ਬਿਜ਼ੀ ਹੋ ਗਏ ਆ ਹੁਣ ਉਹ।
ਹੁਣ, ਉਹਨਾਂ ਦੀ ਕੁੜੀ ਨਹੀਂ ਸੰਭੂਗੀ, ਉਹਨਾਂ ਦੀ ਜ਼ਿੰਮੇਵਾਰੀ ਇਹ ਵੀ ਤਾਂ ਹੈ ਨਾ।
ਬਸ ਉਹਨਾਂ ਦੀ ਹਾਂ।
ਠੀਕ ਨੀ ਗੱਲ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਹਾਂ
ਧੀਆਂ ਆਉਣ ਦੀ ਵੈਸੇ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਹਾਂ, ਧੀਆਂ ਨਾਲ ਬਾਪ ਅੱਧ ਤੇ ਵੱਧ ਟੈਨਸ਼ਨ ਫ੍ਰੀ ਹੋ ਜਾਂਦਾ,
ਹਾਂ ਹਾਂ,
ਹਾਂ ਹਾਂ, ਇਹ ਤਾਂ ਹੈ ਜੀ, ਸਹੀ ਗੱਲ ਹੈ।
ਇਹ ਗੱਲ ਹੈਗੀ ਆ।
ਜਿੰਨੀ ਧੀਆਂ ਟੈਨਸ਼ਨ ਲੈਂਦੀਆਂ ਨਾ, ਉਹਨੇ ਮਾਪੇ ਨਹੀਂ ਟੈਨਸ਼ਨ ਲੈਂਦੇ।
ਹੁਣ ਇਹਦੇ ਵਿੱਚ ਆ ਇੱਕ ਆਹ ਕਲਰ, ਇੱਕ ਆਹ ਕਲਰ,
ਹਾਂ,
ਇੱਕ ਆ, ਇੱਕ ਹਾਂ, ਦੋ ਜੀ ਦੋ।
ਹੋਰ ਕਲਰ ਨਹੀਂ।
ਵਿੱਚ ਬਲੈਕ ਆ ਗਿਆ ਨਾ, ਡਿਜ਼ਾਈਨ ਉਹਦਾ ਅਲੱਗ ਜੀ।
ਕਲਰ ਹੋਣੇ ਨਹੀਂ, ਸੱਤ ਅੱਠ ਦਾ ਕਲਰ ਹੈ, ਅਲਮਾਰੀ ਭਰੀ ਹੋਣੀ।
ਮੈਂ ਤੁਹਾਨੂੰ ਦੱਸਾਂ, ਜੇ ਤੁਸੀਂ ਇਹ ਦੋਹਾਂ 'ਚ ਦੇਖਣਾ, ਤੁਸੀਂ ਆਹ ਲੈ ਸਕਦੇ ਹੋ। ਇਹਦੀ ਆਹ ਸੋਹਣੀ ਲੱਗਦੀ ਆ, ਉਹਦੀ ਉਹ ਸਲਵਾਰ ਨਹੀਂ ਜੀ ਸੋਹਣੀ ਲੱਗ ਰਹੀ।
ਫਿਰ ਮੈਂ ਆਪ ਨੂੰ ਵੀ ਤਾਂ ਉਹ ਜਿਹੀ ਦੇਖਣ ਨੂੰ ਕਹਿੰਦੀ ਆ, ਮੰਮੀ ਨੂੰ ਲੈ ਲਿਆ ਚੱਲ ਸਮਝ ਇੱਕ ਇਹ।
ਇਹਦੇ ਉੱਪਰ ਤੁਸੀਂ ਗ੍ਰੀਨ ਕਰਾ ਲਓ ਇਹ 'ਚ, ਗ੍ਰੀਨ ਕਲਰ ਵੀ ਤਾਂ ਹੈਗਾ ਇਹਦੇ ਵਿੱਚ।
ਨਹੀਂ, ਉਹ ਨਹੀਂ ਲੈਣਾ, ਕਾਲਾ ਨਹੀਂ ਲੈਣਾ ਮੰਮੀ ਨੂੰ,
ਕਾਲਾ ਲੈਣਾ ਵੀ ਮੰਮੀ ਨੂੰ।
ਕਾਲੇ ਲੈ ਲਾ,
ਆਹ ਦੇਖੋ, ਗ੍ਰੀਨ ਵੀ ਹੈ ਇਹਦੇ ਨਾਲ ਦੇ।
ਮੈਨੂੰ ਆਹ ਹੈ ਵੀ ਮੰਮੀ ਚੇਂਜ ਨਾ ਕਰੇ, ਮੈਂ ਤੇਰਾ ਨਾਂ ਲਾ ਦੇਣਾ।
ਆਹ ਲੈ ਲਾ, ਮੇਰਾ ਨਾਂ ਲੈ ਦੀ। ਚੱਲ
ਓ ਯਾਰ, ਦੇ ਦੇ ਤੂੰ ਯਾਰ,
ਮੈਨੂੰ ਵੈਸੇ ਆ ਵੀ ਤਾਂ ਸੋਹਣਾ ਤਾਂ,
ਇਹ ਫਿਰ
ਦੋਨੇ ਦੇ ਦੇ ਤੂੰ
ਉਹ
ਆਹ ਲੈ ਲਾ,
ਯਾਰ, ਦੋਨੇ ਦੇ ਦੇ ਦੋਨੇ।
ਜ਼ਿਆਦਾ ਭੜਕਦਾ।
ਇਹ ਲੈ ਲਾ, ਫੇਰ ਚੇਂਜ ਕਰੂੰਗੇ, ਫੇਰ ਵੀਡੀਓ ਬਣ ਚੁੱਕੀ।
ਹੋਰ ਕੀ,
ਹਾਂ,
ਆਹ ਦੇ,
ਦੇ ਦੇ ਦੋਨੇ ਦੇ ਦੇ।
ਸਮਾਈ ਜਿੰਦਾਬਾਦ।
ਇੱਕ ਆਹ ਦੇ ਦੇ
ਚੱਲ
ਲਿਆਓ ਜੀ ਲਿਆਓ।
ਫਿਰ ਮੈਨੂੰ ਨਾ, ਮੈਂ ਵੀ ਇਹ ਜਿਹੀ ਕਹਿੰਦੀ ਸੀ।
ਇਹ ਫਿਰ ਤੂੰ ਲੈ ਲਾ। ਹਾਂ ਮਾਸੀ,
ਠੀਕ ਹੈ।
ਚੱਲ ਆ ਆ ਗਿਆ, ਆਹ ਨਹੀਂ ਕਰਨਾ।
ਮੇਰੀ ਗੱਲ ਸੁਣੋ, ਉਹ ਵਾਲਾ ਬਲੈਕ ਕਿੱਦਾਂ ਜੀ?
ਹਾਂ, ਬਲੈਕ ਕਰੇ।
ਲਿਆਓ ਜੀ। ਅੱਛਾ, ਹੁਣ ਅਗਲਾ ਦੱਸੋ ਜੀ।
ਮਾਸੀ ਡਾਰਲਿੰਗ, ਇੱਕ ਮਿੰਟ ਮੇਰੀ ਗੱਲ ਸੁਣ। ਜੇ ਮੰਮਾ ਨੂੰ ਤੁਸੀਂ ਆਹ ਲੈਣਾ, ਤੁਸੀਂ ਆਹ ਲੈ ਲਓ, ਮੈਂ ਤੁਹਾਨੂੰ ਪੁੱਛਣੀ ਹੈ।
ਮੈਂ ਆ ਲੈ ਲਿਆ, ਮੰਮੀ ਨੇ ਤੈਂ ਆ ਪਸੰਦ ਕਰਿਆ, ਠੀਕ ਆ।
ਹਾਂ ਬਸ ਠੀਕ ਆ। ਹੂੰ
ਇੱਕ ਮੈਂ ਆ ਪਸੰਦ ਕਰਿਆ,
ਠੀਕ ਆ।
ਠੀਕ ਹੈ ਜੀ।
ਚਾਰ ਸੂਟ ਮਾਸੀ ਦੇ ਹੋ ਗਏ।
ਠੀਕ ਆ। ਆ ਮੰਮਾ ਦਾ ਹੋ ਗਿਆ
ਹਾਂ ਠੀਕ ਆ।
ਚਲੋ ਜੀ, ਮੰਮੀ ਦਾ ਹੋ ਗਿਆ।
ਇੱਕ ਜਸ ਮੈਡਮ ਦਾ ਹੋ ਗਿਆ ਇਹ।
ਤੇ ਆ ਲਿਆ ਜਸਮੀਨ।
ਹਾਂ,
ਹਾਂ, ਚਲੋ ਜੀ,
ਚਲੋ ਜੀ ਫਿਰ
ਹੁਣ ਕਿਹਨੇ ਵਾਲਾ ਦਿਖਾਵਾਂ ਜੀ?
ਹੁਣ ਚਾਰ ਸੂਟ ਹੋਰ ਰਹਿ ਗਏ ਨੇ।
ਹੁਣ ਉਹ ਬੱਸ ਕਰੋ ਭਾਈ, ਬੱਸ ਕਰੋ, ਅੰਨੀ ਨਹੀਂ ਹੈਗੀ ਦਿਖਾਉਣੇ, ਤੁਸੀਂ ਤਾਂ ਜਮਾ ਹੀ ਸਾਨੂੰ ਲੁੱਟ ਲੈਣਾ।
ਦਸ ਸੂਟ ਨਹੀਂ ਲੈਣੇ ਅੱਜ, ਨਾਲੇ ਕਹਿੰਦੇ ਦਸ ਸੂਟ ਲੈਣੇ ਆ।
ਬਸ ਬਸ, ਬਹੁਤ ਬਹੁਤ।
ਬਣੀ ਨਹੀਂ ਹੈਗੀ, ਮੈਂ ਲੈਣੀ, ਕੁੜੀ ਦਾ ਵਿਆਹ ਨਹੀਂ ਹੈਗਾ।
ਯਾਰ, ਵਿਆਹ ਤਾਂ ਵਿਆਹ ਤਾਂ ਹੋ ਹੀ ਜਾਣਾ ਫਿਰ।
ਚਲੋ ਜੀ ਮੈਂ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ।
ਓਕੇ ਜੀ, ਸਤਿ ਸ੍ਰੀ।